Punjab 24x7 ਦੇ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਚਰਚਾ ਜਿਹੜੀ ਆ ਉਹ ਕਰਾਂਗੇ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh ji Gill. ਸੋ ਆਓ ਉਹਨਾਂ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੀ ਖਬਰ ਜਿਹੜੀ ਆ ਉਹ ਕੈਨੇਡਾ ਦੀ ਲੋਕਲ ਖਬਰ ਜਿਹੜੀ ਆ ਉਸ ਤੋਂ ਸ਼ੁਰੂਆਤ ਜਿਹੜੀ ਆ ਉਹ ਕਰਦੇ ਹਾਂ। ਹਰਦੀਪ ਸਿੰਘ ਨਿੱਜਰ ਹੋਣਾਂ ਦੀ ਜਿਹੜੀ ਆ ਉਹ ਮੌਤ ਤੋਂ ਬਾਅਦ ਦੇ ਵਿੱਚ ਕਾਫੀ ਕੁਝ ਜਿਹੜੇ ਆ ਉਹ ਭਾਰਤ ਦੇ ਨਾਲ ਵੀ ਵਾਦ ਵਿਵਾਦ ਜਿਹੜਾ ਕੈਨੇਡਾ ਦਾ ਉਹ ਚੱਲਿਆ, ਪਰ ਹੁਣ ਉਸ ਤੋਂ ਬਾਅਦ ਦੇ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਜਿਹੜੇ ਆ ਜਸਟਿਨ ਟਰੂਡੋ, ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਸਰਕਾਰ ਆਪਣੇ ਦੇਸ਼ ਵਾਸੀਆਂ ਦੇ ਲਈ ਦ੍ਰਿੜਤਾ ਦੇ ਨਾਲ ਖੜ੍ਹੀ ਆ ਤੇ ਕੈਨੇਡਾ ਦੇ ਵਿੱਚ ਘੱਟ ਗਿਣਤੀਆਂ ਨੂੰ ਜਿਹੜਾ ਆ ਉਹ ਬੋਲਣ ਦਾ ਅਧਿਕਾਰ ਹੈਗਾ, ਉਹਨਾਂ ਦੇ ਹੱਕਾਂ ਦੀ ਰਾਖੀ ਜਿਹੜੀ ਆ ਉਹ ਕੀਤੀ ਜਾਏਗੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਨਾਲ ਹੀ ਜਿਹੜੀ ਕੰਜ਼ਰਵੇਟਿਵ ਇੱਥੋਂ ਦੀ ਪਾਰਟੀ ਆ ਉਹਦੇ ਉੱਤੇ ਵੀ ਇਹਨਾਂ ਗੱਲਾਂ ਦੇ ਰਾਹੀਂ ਹੀ ਜਿਹੜਾ ਜਸਟਿਨ ਟਰੂਡੋ ਨੇ ਨਿਸ਼ਾਨਾ ਜਿਹੜਾ ਆ ਉਹ ਸਾਧਿਆ ਆ।
ਬਿਲਕੁਲ ਹਰਿੰਦਰ, ਕੱਲ੍ਹ ਵੀ ਆਪਾਂ ਇਹ ਖਬਰ ਸਾਂਝੀ ਕੀਤੀ ਸੀ।
ਜੀ
ਦਰਅਸਲ ਜਿਹੜੀਆਂ 2021 ਚ ਹੋਈਆਂ ਲੋਕ ਸਭਾ ਚੋਣਾਂ ਸੀ ਨਾ ਇੱਥੋਂ ਦੀ ਜਿਹੜੀ ਪਾਰਟੀ ਦੀਆਂ, ਉਹਦੇ ਵਿੱਚ ਚਾਈਨਾ ਤੇ ਭਾਰਤ ਦੇ ਦਖਲ ਨੂੰ ਦੇ ਕੇ ਇੱਕ ਇਨਕੁਆਇਰੀ ਚੱਲ ਰਹੀ ਆ ਤੇ ਉਸ ਇਨਕੁਆਇਰੀ ਦੇ ਵਿੱਚ ਜੱਜ ਦੇ ਸਾਹਮਣੇ ਜਿਹੜੇ ਬਿਆਨ ਦਿੱਤੇ ਆ ਜਸਟਿਨ ਟਰੂਡੋ ਹੋਰਾਂ ਨੇ, ਉਹ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ ਤੇ ਉਹ ਅੱਜ ਖਬਰ ਬੜੀ ਪੁਖਤਾ ਰੂਪ 'ਚ ਸਾਹਮਣੇ ਆਈ।
ਜੀ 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 ਕੱਲ੍ਹ ਵੀ
ਉਹਦੇ ਵਿੱਚ ਉਹਨਾਂ ਨੇ ਨਾ ਸਿਰਫ ਨਿੱਜਰ ਦੀ ਹੱਤਿਆ, ਜਿਹੜੇ ਖਾਲਿਸਤਾਨ ਪੱਖੀ ਇੱਕ ਨੇਤਾ ਸੀ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਨੇ ਘੱਟ ਗਿਣਤੀਆਂ ਬਾਰੇ ਕੱਲ੍ਹ ਵੀ ਆਪਾਂ ਕਿਹਾ ਸੀ ਕਿ ਕੈਨੇਡਾ ਦਾ ਜਿਹੜਾ ਸਿਸਟਮ ਆ ਜਾਂ ਜਿਹੜੀ ਇੱਥੋਂ ਦੀਆਂ ਮਰਿਆਦਾ ਨੇ ਜਾਂ ਇੱਥੋਂ ਦਾ ਜਿਹੜਾ ਸਿਵਲ ਕੋਡ ਹੈ, ਉਹ ਇਸ ਗੱਲ ਦੀ ਇਜਾਜ਼ਤ ਦਿੰਦਾ ਕਿ ਕੋਈ ਵੀ ਵਿਅਕਤੀ ਆਪਣੀ ਜਿਹੜੀ ਗੱਲ ਆ ਉਹ ਖੁੱਲ੍ਹ ਕੇ ਕਰ ਸਕੇ।
ਘੱਟ ਗਿਣਤੀਆਂ ਦੀ ਗੱਲ ਕੀਤੀ। ਜੀ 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 ਜੀ
ਸੋ ਉਹਨਾਂ ਜਿਹੜੀਆਂ ਕੈਨੇਡੀਅਨ ਕਦਰਾਂ ਕੀਮਤਾਂ ਨੇ ਉਹਨਾਂ ਤੇ ਪਹਿਰਾ ਦੇਣ ਦੀ ਗੱਲ ਕਰ ਰਹੇ ਨੇ ਜਸਟਿਨ ਟਰੂਡੋ ਜੀ, ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਮੁਲਕ ਦੇ ਵਿੱਚ ਵਸ ਰਹੇ ਜਿਹੜੇ ਘੱਟ ਗਿਣਤੀ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਇੱਦਾਂ ਦੀ ਪਾਬੰਦੀ ਨਹੀਂ ਲਾ ਸਕਦੇ ਕਿ ਉਹ ਆਪਣੇ ਵਿਚਾਰ ਜਿਹੜੇ ਆ ਉਹਨਾਂ ਦਾ ਪ੍ਰਗਟਾਵਾ ਨਾ ਕਰ ਸਕਣ।
ਜੀ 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 ਹੂੰ ਜੀ
ਤੇ ਨਾਲ ਦੀ ਨਾਲ ਉਹਨਾਂ ਨੇ, ਕਿਉਂਕਿ ਹੁਣ ਅਗਲੇ ਸਾਲ ਇਲੈਕਸ਼ਨਾਂ ਨੇ ਇੱਥੇ, ਤੇ ਕੰਜ਼ਰਵੇਟਿਵ ਪਾਰਟੀ ਨੂੰ ਵੀ ਨਿਸ਼ਾਨਾ ਬਣਾਇਆ ਕਿ ਉਹਨਾਂ ਦੇ ਵੇਲੇ ਜਿਹੜੀ ਆ ਜਦੋਂ ਉਹ ਪਾਰਟੀ ਸਰਕਾਰ ਆਉਂਦੇ ਆ ਤਾਂ ਉਹ ਥੋੜ੍ਹਾ ਰਵੱਈਆ ਜਿਹੜਾ ਇਹਨਾਂ ਤੇ ਨਰਮ ਅਪਣਾਉਂਦੇ ਆ।
ਹੂੰ ਜੀ ਜੀ ਨਰਮ ਰਵੱਈਆ ਰੱਖਿਆ ਜੀ। ਹੂੰ ਬਿਲਕੁਲ।
ਹਾਲਾਂਕਿ ਕਿਹਾ ਜਾਂਦਾ ਕਿ ਇਹਨਾਂ ਮਾਮਲਿਆਂ 'ਚ ਕੰਜ਼ਰਵੇਟਿਵ ਪਾਰਟੀ ਜ਼ਿਆਦਾ ਹਾਰਡ ਹੁੰਦੀ ਆ ਤੇ ਲਿਬਰਲ ਕਿਤੇ ਨਾ ਕਿਤੇ ਘੱਟ ਹੁੰਦੇ ਆ।
ਜੀ ਜੀ
ਤੇ ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ ਰਿਸ਼ੀ ਸੁਨਕ ਬਾਰੇ ਜਿਹੜੇ ਆ ਇੰਗਲੈਂਡ ਵਾਲੇ, ਕਿਉਂਕਿ 25 ਸਾਲ ਹੋ ਗਏ ਉੱਥੇ ਵੀ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਪਾਵਰ 'ਚ ਹੈ, ਤੇ ਜਿਹੜੇ ਉੱਥੋਂ ਦੀ ਲੇਬਰ ਪਾਰਟੀ ਕਹਿ ਲਓ ਜਾਂ ਲਿਬਰਲ ਪਾਰਟੀ ਕਹਿ ਲਓ ਜਿਹੜੀ ਉਹ ਕਾਫੀ ਪਿੱਛੇ ਨੇ।
ਜੀ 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 ਹੂੰ ਹੂੰ ਜੀ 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 ਜੀ
ਪਰ ਕਿਉਂਕਿ ਹੁਣ ਹੁੰਦਾ ਇੱਦਾਂ ਆ ਕਿ ਜਿਹੜੀਆਂ ਇਹ ਕੰਜ਼ਰਵੇਟਿਵ ਪਾਰਟੀਆਂ ਨਾ, ਇਹ ਸਾਰੇ ਹੀ ਪ੍ਰੋਗਰਾਮ ਜਿਹੜੇ ਲਿਬਰਲ ਦੇ ਹੁੰਦੇ ਆ ਉਹਨਾਂ ਨੂੰ ਹਾਈਜੈਕ ਕਰ ਲੈਂਦੀਆਂ ਨੇ।
ਹੂੰ ਜੀ ਜੀ ਜੀ
ਮਤਲਬ ਜਿੱਦਾਂ ਸੋਸ਼ਲ ਸਿਕਿਉਰਿਟੀ ਦੇ ਮਸਲੇ ਨੇ, ਲੋਕਾਂ ਨੂੰ ਸੁਵਿਧਾ ਦੇਣ ਦੇ ਮਸਲੇ ਨੇ, ਤੇ ਇਸ ਕਰਕੇ ਉਹ ਪਾਰਟੀਆਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਹੂੰ ਹੂੰ
ਮਤਲਬ ਹਾਰਡਕੋਰ ਪਾਰਟੀਆਂ ਵੀ ਆਪਣੇ ਆਪਣੇ ਮੁਲਕਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਲੁਭਾਉਣੇ ਵਾਅਦੇ ਕਰਦੀਆਂ ਨੇ ਜਿਹਦੇ ਕਰਕੇ ਲੋਕ ਉਹਨਾਂ ਦੇ ਨਾਲ ਤੁਰ ਪੈਂਦੇ ਨੇ।
ਜੀ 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 ਬਿਲਕੁਲ। ਸੋ ਅਗਲੀ ਖਬਰ ਜਿਹੜੀ ਇੰਟਰਨੈਸ਼ਨਲ ਨਿਊਜ਼ ਆ ਉਹ ਲੈਂਦੇ ਹਾਂ। ਬਰਤਾਨੀਆ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਆ ਉਹ ਕੰਮ ਕਰਨ ਵਾਲੇ 12 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਗੱਲ ਤੋਂ ਅਸੀਂ ਭਲੀ ਭਾਂਤ ਵਾਕਿਫ ਹਾਂ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਕੇ ਉੱਥੇ ਕੰਮ ਕਰਨਾ ਤੇ ਬਾਅਦ ਦੇ ਵਿੱਚ ਜਦੋਂ ਫੜੇ ਜਾਂਦੇ ਵਿਅਕਤੀ ਨੂੰ ਡਿਪੋਰਟ ਵੀ ਕਰ ਦਿੱਤਾ ਜਾਂਦਾ ਹੈ। ਸੋ ਇਹਨਾਂ ਦੇ ਵਿੱਚ ਇੱਕ ਔਰਤ ਵੀ ਜਿਹੜੀ ਆ ਉਹ ਸ਼ਾਮਲ ਸੀ।
ਆ 12 ਭਾਰਤੀ ਦੱਸੇ ਜਾਂਦੇ ਆ ਜੀ।
ਜੀ।
ਵੈਸੇ ਹਰਿੰਦਰ, ਹਾਲਾਤ ਇਹ ਆ ਕਿ ਵੈਸੇ ਤੇ ਲੰਬੇ ਸਮੇਂ ਤੋਂ ਹੀ ਚੱਲਦਾ, ਕਿਉਂਕਿ ਜਿਹੜੀ ਇਕਨੋਮੀ ਆ ਇਹਨਾਂ ਮੁਲਕਾਂ ਦੀ ਉਹ ਇਸ ਵੇਲੇ ਚੰਗੀ ਨਹੀਂ ਆ।
ਹੂੰ ਜੀ
ਖਾਸ ਕਰਕੇ ਕੋਵਿਡ ਤੋਂ ਬਾਅਦ ਸਾਰਾ ਯੂਰਪ ਤੇ ਨਾਰਥ ਅਮਰੀਕਾ ਦੀ ਇਕਨੋਮੀ ਕਾਫੀ ਡਾਮਾਡੋਲ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਜੀ ਹੂੰ ਜੀ
ਲੋਕ ਕਾਫੀ ਟਾਈਟ ਨੇ ਤੇ ਜੌਬ ਵਗੈਰਾ ਤੇ ਕਾਫੀ ਜਿਹੜੀਆਂ ਨੇ ਉਹ ਕੱਟ ਲੱਗਿਆ, ਕਿਉਂਕਿ ਕੋਵਿਡ ਦੇ ਬਹਾਨੇ ਜਿਹੜੀਆਂ ਕਾਰਪੋਰੇਸ਼ਨ ਸੀ ਵੱਡੀਆਂ ਵੱਡੀਆਂ, ਉਹਨਾਂ ਨੇ ਵੀ ਇਦਾਂ ਦਾ ਰੁਖ ਤਿਆਰ ਕਰ ਲਿਆ।
ਜੀ ਹਾਂਜੀ
ਪਹਿਲਾਂ ਉਹਨਾਂ ਕਿਹਾ ਵਰਕ ਟੂ ਹੋਮ ਕਰੋ, ਉਹਨਾਂ ਨੇ ਆਪਣੇ ਖਰਚੇ ਕਟੌਤੀ ਕਰਨ ਲਈ ਪਹਿਲਾਂ ਤੇ ਆਪਣੇ ਆਫਿਸ ਬੰਦ ਕੀਤੇ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਵਰਕਰਾਂ ਦੀ ਛਾਂਟੀ ਕਰਨੀ ਸ਼ੁਰੂ ਕਰ ਦਿੱਤੀ।
ਹੂੰ ਜੀ ਜੀ ਜੀ
ਲੋਕੀ ਬਹੁਤ ਸਾਰੇ ਜਿਹੜੇ ਆ ਉਹ ਬੇਰੁਜ਼ਗਾਰ ਹੋ ਕੇ ਸੜਕਾਂ ਤੇ ਆ ਗਏ ਲਗਭਗ।
ਜੀ
ਤੇ ਹੁਣ ਵਰਤਾਰਾ ਇਹ ਆ ਕਿ ਕੈਨੇਡਾ ਵਰਗੇ ਮੁਲਕ 'ਚ ਕਾਫੀ ਇਮੀਗ੍ਰੈਂਟ ਆਉਂਦੇ ਆ।
ਹੂੰ
ਇਮੀਗ੍ਰੈਂਟ ਤੇ ਜਿਹੜੇ ਆਏ ਹੁੰਦੇ, ਉਹਨਾਂ ਦੇ ਪੇਰੈਂਟਸ ਆਉਂਦੇ ਆ, ਉਹਨਾਂ ਦੇ ਰਿਸ਼ਤੇਦਾਰ ਆਉਂਦੇ ਆ, ਤੇ ਉਹ ਆਉਂਦੇ ਆ ਤੇ ਟੂਰਿਸਟ ਵੀਜ਼ੇ ਤੇ, ਪਰ ਇੱਥੇ ਆ ਕੇ ਉਹ ਕੋਈ ਨਾ ਕੋਈ ਕੈਸ਼ ਦੇ ਉੱਤੇ ਕੰਮ ਕਰਨਾ ਸ਼ੁਰੂ, ਜਿਹਨੂੰ ਇਲੀਗਲ ਮੰਨਿਆ ਜਾਂਦਾ।
ਜੀ ਹੂੰ ਹੂੰ ਬਿਲਕੁਲ ਬਿਲਕੁਲ।
ਹਾਲਾਂ ਇੱਥੇ ਕੈਨੇਡਾ ਵਿੱਚ ਉੱਕਾ ਦੁੱਕਾ ਚੱਲਦਾ ਰਹਿੰਦਾ, ਪਰ ਯੂਰਪ 'ਚ ਇਸ ਗੱਲ ਨੂੰ ਬਹੁਤ ਸਖਤੀ ਹੈ। ਮੈਂ ਸਪੇਨ 'ਚ ਵੀ ਵੇਖਿਆ, ਇੰਗਲੈਂਡ 'ਚ ਵੀ ਵੇਖਿਆ, ਉੱਥੇ ਲਗਾਤਾਰ ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜਾ ਉਹ ਰੇਡ ਕਰਦਾ ਰਹਿੰਦਾ ਇਹਨਾਂ ਸੰਸਥਾਵਾਂ ਤੇ, ਹੋਟਲਾਂ ਤੇ, ਨਿੱਕੇ ਨਿੱਕੀਆਂ ਜਿਹੜੀਆਂ ਫੈਕਟਰੀਆਂ ਜਿੱਥੇ, ਜਿੱਦਾਂ ਇਹ ਗੱਦਿਆਂ ਵਾਲੀ ਫੈਕਟਰੀ ਤੇ ਉਹਨਾਂ ਕੀਤਾ, ਤੇ ਉਹਦੇ ਵਿੱਚੋਂ ਨਾਲ ਦੀ ਨਾਲ ਇੱਕ ਹੋਰ ਫੈਕਟਰੀ, ਚਾਰ ਉੱਥੋਂ ਹੀ ਫੜੇ ਨੇ ਵੱਖਰੇ।
ਹੂੰ ਹੂੰ ਜੀ ਹਾਂਜੀ ਹਾਂਜੀ ਅੱਛਾ।
ਹੁਣ ਇਹਨਾਂ 12 ਦੇ ਵਿੱਚੋਂ 4 ਨੂੰ ਤੇ ਉਹ ਡਿਪੋਰਟ ਕਰ ਰਹੇ ਆ ਤੇ 8 ਜਿਹੜੇ ਵਿਅਕਤੀ ਆ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਆ ਕਿ ਅੱਗੇ ਤੋਂ ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ 'ਚ ਪਾਏ ਗਏ ਤੇ ਫਿਰ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ ਜਾਊਗਾ।
ਹੂੰ ਹੂੰ ਜੀ
ਸੋ ਕਾਫੀ ਜ਼ਿਆਦਾ, ਕਿਉਂਕਿ ਲੋਕ ਵੀ ਪਰੇਸ਼ਾਨ ਆ।
ਹੂੰ
ਇੱਥੇ ਵੀ ਅਸੀਂ ਵੇਖਦੇ ਆ ਜਿੱਥੇ ਉਹ ਅੱਜ ਕੱਲ੍ਹ ਬਹੁਤ ਸਟੂਡੈਂਟ ਨੇ, ਸਟੂਡੈਂਟਸ ਦੇ ਪੇਰੈਂਟਸ ਆਉਂਦੇ ਆ, ਉਹ ਜਦੋਂ ਆ ਕੇ 5-6 ਮਹੀਨੇ ਦਾ ਉਹਨਾਂ ਦਾ ਵੀਜ਼ਾ ਲੱਗਿਆ ਹੁੰਦਾ, ਉਹਨਾਂ ਨੂੰ ਬਜ਼ੁਰਗਾਂ ਨੇ ਘਰ ਵੀ ਕੀ ਕਰਨਾ ਹੁੰਦਾ, ਉਹ ਕਹਿੰਦੇ ਮੈਂ ਕੁਝ ਕਰਦਾ, ਬੱਚਿਆਂ ਦੀ ਹੈਲਪ ਹੋ ਜਾਊਗੀ, ਬੱਚਿਆਂ ਦੀ ਫੀਸ, ਉਹ ਘੱਟ ਪੈਸਿਆਂ ਤੇ ਕੋਈ ਕਰਦੇ।
ਬਿਲਕੁਲ। ਹੂੰ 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 ਬਿਲਕੁਲ, ਕੈਸ਼ ਤੇ ਥੋੜ੍ਹਾ ਘੱਟ ਤੇ ਵੀ ਕੰਮ ਕਰ ਲੈਂਦੇ ਨੇ, ਘੱਟ ਪੈਸਿਆਂ ਤੇ ਵੀ। ਹੂੰ
ਵੈਸੇ ਇਹ ਕੰਮ ਜਿਹੜਾ ਹੁੰਦਾ ਇਲੀਗਲ ਆ।
ਜੀ
ਇਸ ਕਰਕੇ ਜਿਹੜੇ ਇੱਥੇ ਦੇ PR ਲੋਕ ਨੇ ਜਾਂ ਜਿਹੜੇ ਇੱਥੋਂ ਦੇ ਸਿਟੀਜ਼ਨ ਨੇ, ਉਹ ਵੀ ਇਸ ਗੱਲ ਤੋਂ ਥੋੜ੍ਹੀ ਜਿਹੀ ਔਖ ਮਹਿਸੂਸ ਕਰਦੇ ਆ ਕਿ ਸਾਨੂੰ ਕੰਮਾਂ 'ਚ ਮਤਲਬ ਇਸ ਕਰਕੇ ਕੰਮ ਨਹੀਂ ਮਿਲ ਰਿਹਾ ਕਿਉਂਕਿ ਇਲੀਗਲ ਕੰਮ ਕਰਨ ਵਾਲੇ ਲੋਕ ਸਸਤੇ ਦਰਾਂ ਤੇ ਬਾਜ਼ਾਰ 'ਚ ਅਵੇਲੇਬਲ ਨੇ।
ਜੀ ਹੂੰ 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 ਬਿਲਕੁਲ।
ਤੇ ਖਾਸ ਕਰਕੇ ਜਿੱਦਾਂ ਸਾਡੇ ਭਾਈਚਾਰੇ ਆ ਜਾਂ ਜਿਹੜੀਆਂ ਐਥਨਿਕ ਕਮਿਊਨਿਟੀਆਂ ਨੇ, ਇਹਨਾਂ ਦੇ ਵਿੱਚ ਇਹ ਜਿਹੜਾ ਕੰਮ ਹੈ ਆਮ ਹੀ ਚੱਲਦਾ ਕਿ ਉਹਨਾਂ ਦੇ ਕਾਰੋਬਾਰਾਂ ਦੇ ਵਿੱਚ ਕੈਸ਼ ਦੇ ਉੱਤੇ ਜਿਹੜੇ ਲੋਕ ਆ ਉਹਨਾਂ ਨੂੰ ਰੱਖ ਲਿਆ ਜਾਂਦਾ, ਫਿਰ ਉਹਨਾਂ ਦੇ ਕੁਛ ਨਾ ਕੁਛ ਹਾਲਾਤ ਇਹ ਵੀ ਬਣ ਜਾਂਦੇ ਆ ਕਿ ਉਹਨਾਂ ਨੂੰ ਐਕਸਪਲਾਇਟ ਕੀਤਾ ਜਾਂਦਾ ਹੈ।
ਹੂੰ ਜੀ ਜੀ
ਜਿਹੜੀ ਮਿਨੀਮਮ ਵੇਜਸ ਦੀ ਗੱਲ ਆ ਉਹ ਵੀ ਜਿਹੜੀ ਆ ਉਹ ਨਹੀਂ ਪੂਰੀ ਕੀਤੀ ਜਾਂਦੀ।
ਜੀ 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 ਬਿਲਕੁਲ। ਸੋ ਅਗਲੀ ਖਬਰ ਜਿਹੜੀ ਆ ਉਹ ਲੈ ਲੈਂਦੇ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਿਹੜਾ ਆ ਉਹ ਕਿਹਾ ਆ ਕਿ ਜਦੋਂ ਸਾਡੀ ਸਰਕਾਰ ਆਈ, ਉਸ ਤੋਂ ਬਾਅਦ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਅਸੀਂ ਜਿਹੜਾ ਅੱਤਵਾਦੀਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਮਾਰਿਆ। ਇਹ ਖਬਰ ਅਸੀਂ ਜਿਹੜੀ ਆ ਉਹ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਡਿਸਕਸ ਕੀਤੀ ਸੀ ਕਿ ਭਾਰਤ ਦੀਆਂ ਏਜੰਸੀਆਂ ਜਾਂ ਸਰਕਾਰ ਜਿਹੜੀ ਆ ਉਹ ਮੰਨ ਹੀ ਨਹੀਂ ਰਹੀ ਕਿ ਜਿਹੜਾ ਆ ਉਹ ਕਿਵੇਂ ਜਿਹੜਾ ਉਹਨਾਂ ਦੇ ਉੱਤੇ ਦੋਸ਼ ਲਗਾਇਆ ਜਾ ਰਿਹਾ ਹੈ। ਤੇ ਹੁਣ ਪ੍ਰਧਾਨ ਮੰਤਰੀ ਨੇ ਖੁਦ ਆਪਣੀਆਂ ਚੁਣਾਵੀ ਰੈਲੀਆਂ ਦੇ ਵਿੱਚ ਵੱਖ-ਵੱਖ ਗੱਲਾਂ ਇਸ ਤਰੀਕੇ ਦੀਆਂ ਕੀਤੀਆਂ ਜਾਂਦੀਆਂ ਨੇ ਕਿ ਜਦੋਂ ਭਾਰਤ ਦੇ ਵਿੱਚ ਸਰਕਾਰ ਜਿਹੜੀ ਆ ਸਥਿਰ ਸਰਕਾਰ ਹੁੰਦੀ ਤਾਂ ਉਦੋਂ ਦੁਸ਼ਮਣ ਜਿਹੜੇ ਉਸ ਦਾ ਫਾਇਦਾ ਜਿਹੜਾ ਉਹ ਚੁੱਕਦੇ ਆ। ਕਿਵੇਂ ਦੇਖਦੇ ਹੋ ਤੁਸੀਂ?
ਦਰਅਸਲ ਭਾਰਤ ਜਿਹੜਾ ਹੈ ਨਾ, ਆਪਾਂ ਕੱਲ੍ਹ ਵੀ ਖਬਰ ਕੀਤੀ ਸੀ, ਪਰਸੋਂ ਵੀ ਖਬਰ ਇਹ ਹੋਈ ਸੀ ਕਿ ਭਾਰਤ ਦੇ ਉੱਤੇ ਇਹ ਕਾਫੀ ਇਲਜ਼ਾਮ ਹੈ, ਜਿਵੇਂ ਆਪਣੀ ਪਹਿਲੀ ਖਬਰ 'ਚ ਵੀ ਆ ਕਿ ਕੈਨੇਡਾ ਦੇ ਵਿੱਚ ਵੀ ਇਸ ਗੱਲ ਦਾ ਇਲਜ਼ਾਮ ਆ ਕਿ ਭਾਰਤ ਦੇ ਜਿਹੜੀਆਂ ਏਜੰਸੀਆਂ ਨੇ ਉਹ ਕਿਤੇ ਨਾ ਕਿਤੇ ਸਾਡੇ ਮੁਲਕਾਂ 'ਚ ਦਖਲਅੰਦਾਜ਼ੀ ਕਰਦੀਆਂ ਨੇ।
ਜੀ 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 ਜੀ
ਤੇ ਭਾਰਤ ਇੱਕ ਤਾਕਤਵਰ ਮੁਲਕ ਹੋਣ ਦੇ ਕਰਕੇ ਉਹ ਕਾਫੀ ਜ਼ਿਆਦਾ ਜਿਹੜਾ ਵਾ ਆਪਣੇ ਆਪ ਨੂੰ ਦੱਸਣਾ ਚਾਹੁੰਦਾ ਹੈ ਕਿ ਮੈਂ ਦੁਨੀਆ ਦੇ ਵਿੱਚ ਮੇਰੀ ਕੋਈ ਹੈਸੀਅਤ ਹੈ।
ਜੀ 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 ਹੂੰ ਹੂੰ
ਤੇ ਇਸ ਚੀਜ਼ ਨੂੰ ਕੱਲ੍ਹ ਆਪਾਂ ਪਾਕਿਸਤਾਨ ਦੀ ਖਬਰ ਕੀਤੀ ਸੀ ਇਸ ਮਾਮਲੇ ਦੇ ਵਿੱਚ, ਤੇ ਇਹ ਗੱਲ ਅਮਰੀਕਾ 'ਚ ਵੀ ਹੋਈ ਤੇ ਕੈਨੇਡਾ 'ਚ ਵੀ ਨਿੱਜਰ ਵਾਲੇ ਮਾਮਲੇ ਸਾਹਮਣੇ ਆਈ ਕਿ ਜਿਹੜੀਆਂ ਭਾਰਤ ਦੀਆਂ ਏਜੰਸੀਆਂ ਨੇ ਉਹ ਕਿਤੇ ਨਾ ਕਿਤੇ ਰੋਲ ਅਦਾ ਕਰਦੀਆਂ ਨੇ।
ਹੂੰ ਹੂੰ ਜੀ ਹੂੰ ਜੀ ਜੀ
ਤੇ ਭਾਵੇਂ ਪ੍ਰਧਾਨ ਮੰਤਰੀ ਨੇ ਤੇ ਅੱਜ ਇਹ ਕਿਹਾ ਆ ਕਿ ਸਾਡੀ ਫੌਜ ਜਿਹੜੀ ਆ ਉਹ ਤਾਕਤਵਰ ਆ ਤੇ ਉਹ ਵਿਰੋਧੀ ਦੇ ਘਰ 'ਚ ਜਾ ਕੇ ਵੀ ਐਕਸ਼ਨ ਲੈ ਸਕਦੀ ਆ, ਪਰ ਜਿਹੜੇ ਭਾਰਤ ਦੇ ਚੈਨਲ ਨੇ ਉਹ ਧੜੱਲੇ ਨਾਲ ਇਹ ਗੱਲ ਕਰ ਰਹੇ ਹੁੰਦੇ ਆ ਕਿ ਅਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਤੇ ਅਸੀਂ ਠੋਕ ਦਿੱਤਾ, ਅਸੀਂ ਇਹ ਕਰ ਦਿੱਤਾ, ਅਸੀਂ ਉਹ ਕਰ ਦਿੱਤਾ।
ਜੀ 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 ਹੂੰ ਬਿਲਕੁਲ ਜਿਵੇਂ ਜੀ ਬਿਲਕੁਲ
ਤੇ ਉਹਦੇ ਨਾਲ ਜਿਹੜਾ ਇੰਪ੍ਰੈਸ਼ਨ ਆ ਕਿਤੇ ਨਾ ਕਿਤੇ ਭਾਰਤ ਸਰਕਾਰ ਦਾ ਜਿਹੜਾ ਉਹ ਵੀ ਧੁੰਦਲਾ ਹੁੰਦਾ ਹੈ ਕਿ ਉਹ ਉਹਨਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਆ।
ਜੀ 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 ਹੂੰ
ਇੱਕ ਪਾਸੇ ਉਹ ਕਹਿੰਦੇ ਕਿ ਅਸੀਂ ਇੰਟਰਨੈਸ਼ਨਲ ਨਿਯਮਾਂ ਦੀ ਪਰਵਾਹ ਕਰਦੇ ਹਾਂ ਤੇ ਦੂਜੇ ਪਾਸੇ ਉਹਨਾਂ ਦੇ ਚੈਨਲ ਜਿਹੜੇ ਆ ਉਹ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਇਹ ਦੱਸਣ ਦੀ ਕੋਸ਼ਿਸ਼ ਕਰਦੇ, ਖਾਸ ਕਰਕੇ ਪਾਕਿਸਤਾਨ ਨੂੰ ਟਾਰਗੇਟ ਕਰਦੇ ਆ, ਉਹ ਗੱਲਾਂ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕਰਦੇ ਆ।
ਹੂੰ ਹੂੰ ਜੀ
ਸੋ ਇਹ ਜਿਹੜੀ ਖਬਰ ਆ ਇਹ ਇਹਦੇ ਨਾਲ ਹੀ ਰਿਲੇਟਡ ਆ ਕਿ ਜਦੋਂ ਪ੍ਰਧਾਨ ਮੰਤਰੀ ਖੁਦ ਕਹਿੰਦੇ ਆ, ਹਾਲਾਂਕਿ ਪੁਲਵਾਮਾ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਗੱਲ ਕਰਦੇ ਸਾਂ ਸਰਜੀਕਲ ਸਟ੍ਰਾਈਕ ਦਾ ਮਾਮਲਾ ਜਾਂ ਮੀਆਂਵਾਰ ਦੇ ਵਿੱਚ ਕੁਝ ਟੈਰਰਿਸਟ ਦੇ ਪਿੱਛੇ ਜਾ ਕੇ ਇਹਨਾਂ ਨੇ ਐਕਸ਼ਨ ਕੀਤਾ ਸੀ, ਉਹ ਦੱਸਣਾ ਇਹ ਚਾਹੁੰਦੇ ਕਿ ਸਾਡੀ ਸਰਕਾਰ ਜਿਹੜੀ ਆ ਉਹ ਜਦੋਂ ਤਾਕਤਵਰ ਸਰਕਾਰ ਆ ਇਸ ਕਰਕੇ ਇਹ ਕਰਦੇ ਸਮਰੱਥ ਹੋਏ ਆ, ਨਹੀਂ ਤੇ ਜਿਹੜੀਆਂ ਸਰਕਾਰਾਂ ਕੋਲੀਸ਼ਨ ਸਰਕਾਰਾਂ ਬਣਦੀਆਂ ਉਹ ਕਮਜ਼ੋਰ ਸਰਕਾਰਾਂ ਹੁੰਦੀਆਂ ਸੀ ਤੇ ਉਹ ਇੰਨਾ ਹੀਆ ਨਹੀਂ ਸੀ ਕਰ ਪਾਉਂਦੀਆਂ ਕਿ ਉਹ ਵਿਰੋਧੀ ਨੂੰ ਜਾ ਕੇ ਉਹਦੇ ਘਰ 'ਚ ਜਾ ਕੇ ਨੱਪ ਸਕਣ।
ਜੀ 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 ਬਿਲਕੁਲ ਬਿਲਕੁਲ ਜੀ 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 ਪਹਿਲਾਂ ਰਹੀਆਂ ਨੇ ਜੀ। ਹੂੰ ਜੀ ਜੀ ਹੂੰ
ਸੋ ਇਹ ਇੱਕ ਪਾਸੇ ਤੇ ਲੱਗਦਾ ਹੈ ਕਿ ਦੇਸ਼ ਜਿਹੜਾ ਆ ਉਹ ਸਟਰੋਂਗ ਹੈ, ਪਰ ਆਪਾਂ ਇਹਨਾਂ ਮਾਮਲਿਆਂ 'ਚ ਅਮਰੀਕਾ ਵਰਗੇ ਮੁਲਕਾਂ ਦੇ ਮਿਸਾਲਾਂ ਦੇ ਕੇ ਉਹਦਾ ਬਰਾਬਰੀ ਨਹੀਂ ਕਰ ਸਕਦੇ, ਕਿਉਂਕਿ ਭਾਰਤ ਅਜੇ ਉਸ ਕਦਰ ਇੰਨਾ ਤਾਕਤਵਰ ਮੁਲਕ ਨਹੀਂ ਆ ਜਿੰਨਾ ਉਹ ਆਪਣੇ ਆਪ ਨੂੰ ਸ਼ੋਅ ਕਰ ਰਿਹਾ।
ਹੂੰ ਜੀ ਬਿਲਕੁਲ ਦਰੁਸਤ ਜੀ ਬਿਲਕੁਲ। ਸੋ ਅਗਲੀ ਖਬਰ ਜਿਹੜੀ ਆ ਉਹ ਲੈਂਦੇ ਅਸੀਂ। ਰਾਹੁਲ ਗਾਂਧੀ ਹੋਰਾਂ ਨੇ ਜਿਹੜਾ ਰਾਜਸਥਾਨ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਆ ਕਿ ਜਿਹੜੇ ਪਰਿਵਾਰ ਜਾਂ ਜਿਹੜੀਆਂ ਔਰਤਾਂ ਗਰੀਬੀ ਰੇਖਾ ਤੋਂ ਹੇਠਾਂ ਨੇ, ਉਹਨਾਂ ਨੂੰ 1 ਲੱਖ ਰੁਪਇਆ ਜਿਹੜਾ ਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ ਜਾਏਗਾ। ਸੋ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜਿਹੜਾ ਮੋਦੀ ਸਾਹਿਬ ਦੇ ਵੱਲੋਂ ਵਾਅਦੇ ਕੀਤੇ ਜਾ ਰਹੇ ਉਹਨਾਂ ਦੇ ਉੱਤੇ ਬਾਜ਼ੀ ਜਿਹੜੀ ਆ ਉਹ ਮਾਰੀ ਆ। ਕਿਵੇਂ ਤੁਸੀਂ ਦੇਖਦੇ ਹੋ ਇਹਨਾਂ ਦਿਨਾਂ ਦੇ ਵਿੱਚ ਆਮ ਤੌਰ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਇਲੈਕਸ਼ਨ ਹੁੰਦੀ ਦੇਖਣ ਨੂੰ ਮਿਲ ਜਾਂਦੀਆਂ ਨੇ?
ਪਰ ਇਹ ਗੱਲ ਤਾਂ ਹਰਿੰਦਰ ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਵੀ ਕਹੀ ਆ।
ਜੀ।
ਉਹ ਕਹਿੰਦੇ ਆ ਕਿ ਨਿਆਂ ਜਿਹੜਾ ਨਾ ਔਰਤਾਂ ਨੂੰ ਮਿਲ ਰਿਹਾ, ਨਾ ਨੌਜਵਾਨਾਂ ਨੂੰ ਮਿਲ ਰਿਹਾ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਹੂੰ। ਜੀ।
ਔਰਤਾਂ ਨੂੰ ਜਿਹੜੇ ਆ ਉਹ ਘਰਾਂ ਦੇ ਇੰਨੇ ਖਰਚੇ ਵੱਧ ਗਏ ਆ, ਮਹਿੰਗਾਈ ਇੰਨੀ ਵੱਧ ਗਈ ਆ।
ਜੀ।
ਉਹ ਜਗ੍ਹਾ ਜਗ੍ਹਾ ਜਾਂਦੇ ਆ। ਜੇ ਕੱਲ੍ਹ ਪਰਸੋਂ ਉਹਨਾਂ ਦੀ ਇੱਕ ਵੀਡੀਓ ਆ ਰਹੀ ਸੀ, ਇੱਕ ਥਾਂ ਜਾਂਦੇ ਆ ਤੇ ਇੱਕ ਔਰਤ ਨੂੰ ਪੁੱਛਦੇ ਆ ਵੀ ਤੂੰ ਸਿਲੰਡਰ ਕਿਉਂ ਨਹੀਂ ਬਾਲ ਰਹੀ, ਚੁੱਲ੍ਹੇ ਤੇ ਅੱਗ ਕਿਉਂ ਬਾਲ ਰਹੀ?
ਹੂੰ ਹੂੰ
ਪ੍ਰਿਯੰਕਾ ਵੀ ਇਦਾਂ ਹੀ ਕਰ ਰਹੀ ਆ।
ਹੂੰ ਹੂੰ
ਯੂਪੀ 'ਚ ਇੱਕ ਥਾਂ ਜਾ ਰਹੇ ਆ ਤੇ ਇੱਕ ਔਰਤ ਨੂੰ ਪੁੱਛਦੇ ਵੀ ਤੂੰ ਚੁੱਲ੍ਹੇ ਤੇ ਰੋਟੀ ਕਿਉਂ ਬਣਾ ਰਹੀ ਆ? ਉਹ ਕਹਿੰਦੀ ਤੇਰੇ ਕੋਲ ਸਿਲੰਡਰ ਨਹੀਂ ਹੈ।
ਹੂੰ
ਉਹ ਕਹਿੰਦੀ ਸਿਲੰਡਰ ਹੈ, ਤੇ ਕਹਿੰਦੀ ਭਰਾਇਆ ਕਿਉਂ ਨਹੀਂ? ਕਹਿੰਦੀ ਮੇਰੇ ਕੋਲ ਸਮਰੱਥਾ ਨਹੀਂ ਆ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਦਾਅਵਾ ਕਰਦੇ ਆ ਕਿ ਅਸੀਂ ਫ੍ਰੀ ਸਿਲੰਡਰ ਦਿੱਤੇ ਆ, ਫ੍ਰੀ ਗੈਸ ਦਿੱਤੀ ਆ, ਤੇ ਨਾਲ ਦੀ ਨਾਲ ਉਹ ਇਹ ਵੀ ਕਹਿੰਦੇ ਕਿ ਰਿਓੜੀਆਂ ਵੰਡਣ ਵਾਲਾ ਕੰਮ ਹੈ ਪ੍ਰਧਾਨ ਮੰਤਰੀ ਕਹਿੰਦੇ, ਪਰ ਕਰਦੇ ਖੁਦ ਵੀ ਉਹੀ ਕੁਝ ਹੀ ਆ ਜੋ ਕੁਝ ਦੂਜੇ ਕਰਦੇ ਆ।
ਹੂੰ। ਬਿਲਕੁਲ। ਹੂੰ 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 ਹੂੰ। ਬਿਲਕੁਲ।
ਸੋ ਇਹ ਨੈਲੇ ਤੇ ਦੈਲੇ ਵਾਲੀ ਗੱਲ ਆ ਕਿ ਇੱਕ ਪਾਸੇ ਕੇਜਰੀਵਾਲ ਹੋਰਾਂ ਨੇ ਵੀ ਕੋਈ ਗਰੰਟੀਆਂ ਦਿੱਤੀਆਂ ਸੀ, ਮੋਦੀ ਸਾਹਿਬ ਵੀ ਗਰੰਟੀਆਂ ਦਿੰਦੇ ਆ, ਪਰ ਇਹਨਾਂ ਕੱਲੀਆਂ ਮੂੰਹ ਜ਼ਬਾਨੀਆਂ ਗਰੰਟੀਆਂ ਤੋਂ ਬਾਹਰ ਜਾ ਕੇ ਆਪਣੇ ਮੈਨੀਫੈਸਟੋ 'ਚ ਇਹਨਾਂ ਚੀਜ਼ਾਂ ਨੂੰ ਲਿਆ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਕਿ ਅਸੀਂ ਪਾਵਰ ਚਾਹੁੰਦੇ ਹਾਂ ਤੇ ਕੋਈ ਲਗਭਗ 8,500 ਰੁਪਈਆ ਪਰ ਮਹੀਨਾ ਹਰ ਔਰਤ ਨੂੰ ਅਸੀਂ ਦਵਾਂਗੇ, ਜਿਹੜਾ ਕਿ ਕੇਜਰੀਵਾਲ ਦੀ 1000 ਦੀ ਗੱਲ ਕਰਦੇ ਆ ਤੇ ਬੜੀ ਵੱਡੀ ਮਾਰਕੇ ਵਾਲੀ ਗੱਲ ਕਰਦੇ ਆ।
ਹੂੰ। ਜੀ। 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 ਹੂੰ। ਜੀ। ਜੀ ਜੀ ਜੀ।
ਇਹ ਉਤੋਂ ਵੀ ਅਗਲੀ ਗੱਲ ਆ ਕਿ 8500 ਰੁਪਈਆ ਜਾਂ 1 ਲੱਖ ਰੁਪਈਆ ਜਿਹੜਾ ਸਾਲ ਦਾ ਨਾ ਉਹ ਅਸੀਂ ਦਵਾਂਗੇ।
ਹੂੰ। ਬਿਲਕੁਲ। ਜੀ। ਬਿਲਕੁਲ, Punjab ਦੀਆਂ ਔਰਤਾਂ ਤਾਂ ਜੇ ਆਮ ਆਦਮੀ ਪਾਰਟੀ ਦੇ ਵਾਅਦੇ ਜਿਹੜੇ ਕੀਤੇ ਆ ਉਹ ਪੈਸੇ ਵੀ ਉਡੀਕ ਰਹੀਆਂ ਨੇ।
ਜੀ
ਸੋ ਗਿੱਲ ਸਾਹਿਬ, ਖਬਰਾਂ ਦੋ ਕੁ ਨੈਸ਼ਨਲ ਹੋਰ ਹੈਗੀਆਂ ਨੇ, ਪਰ ਉਸ ਤੋਂ ਪਹਿਲਾਂ ਮੈਂ Punjab ਵਾਲੇ ਪਾਸੇ ਨੂੰ ਆਉਂਗਾ। Punjab ਦੇ ਵਿੱਚ ਡੇਰਿਆਂ ਦੀ ਗਿਣਤੀ ਬੜੀ ਵੱਡੀ ਆ ਤੇ ਜਦੋਂ ਇਲੈਕਸ਼ਨ ਹੁੰਦੀ ਆ ਖਾਸ ਤੌਰ ਦੇ ਉੱਤੇ ਲੀਡਰਾਂ ਦਾ ਜਿਹੜਾ ਆਉਣਾ ਜਾਣਾ ਉਹਨਾਂ ਦੇ ਵਿੱਚ ਵੱਧ ਜਾਂਦਾ, ਤਾਂ ਕਿਤੇ ਨਾ ਕਿਤੇ ਉਹ ਜਿੱਥੇ ਆਪਣਾ ਵੀ ਇੱਕ ਬਿਜ਼ਨਸ ਜਿਹੜਾ ਆ ਉਹ ਚਲਾਉਂਦੇ, ਉੱਥੇ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰਦੇ ਆ। ਕਿਵੇਂ ਦੇਖਦੇ ਹੋ, ਜਿਵੇਂ ਅੱਜ ਦੀ ਖਬਰ ਜਿਹੜੀ ਆ ਉਹਦੇ ਵਿੱਚ ਅਸੀਂ ਜੋ ਪੜ੍ਹਿਆ ਉਹਦੇ ਵਿੱਚ ਹੈਗਾ ਕਿ ਹਰ ਇੱਕ ਪਿੰਡ ਕੋਈ ਇਸ ਤਰ੍ਹਾਂ ਦਾ ਪਿੰਡ ਹੈ ਹੀ ਨਹੀਂ ਜਿੱਥੇ ਕੋਈ ਛੋਟਾ ਮੋਟਾ ਡੇਰਾ ਨਹੀਂ ਹੈਗਾ।
ਬਿਲਕੁਲ ਬਿਲਕੁਲ, ਇਕੱਲੇ Punjab ਦੇ ਡੇਰਿਆਂ ਦੀ ਗੱਲ ਨਹੀਂ ਵੈਸੇ, ਕਿਉਂਕਿ ਭਾਰਤ ਜਿਹੜਾ ਆ ਨਾ ਜੀ, ਉਹ ਜ਼ਿਆਦਾ ਲੋਕ ਜਿਹੜੇ ਆ ਘੱਟ ਪੜ੍ਹੇ ਲਿਖੇ ਹੋਣ ਕਰਕੇ ਰਿਲੀਜੀਅਸ ਮਾਈਂਡਡ ਜ਼ਿਆਦਾ ਨੇ, ਤੇ ਬਹੁਤ ਸਾਰੇ ਜਿਹੜੇ ਧਰਮ ਆ ਉਹਨਾਂ ਦੀਆਂ ਜਿਹੜੀਆਂ ਰਵਾਇਤਾਂ ਨੇ ਉਹਦੇ ਮੁਤਾਬਕ ਉਹ ਆਪਣੀ ਜ਼ਿੰਦਗੀ ਜੀਉਣ ਦਾ ਯਤਨ ਕਰਦੇ ਆ।
ਜੀ। ਹੂੰ। ਜੀ।
ਜੇ ਕੋਈ ਘਰ 'ਚ ਚੀਜ਼ ਨਹੀਂ ਹੁੰਦੀ, ਕੋਈ ਬਿਮਾਰ ਹੋ ਜਾਂਦਾ ਜਾਂ ਕੋਈ ਹੋਰ ਕੋਈ ਤੰਗੀ ਹੁੰਦੀ ਹੈ, ਤੇ ਉਹ ਅਰਦਾਸਾਂ ਕਰਨ ਨੂੰ ਪਹਿਲ ਦਿੰਦੇ ਆ, ਪਾਠ ਕਰਾਉਂਦੇ ਆ, ਹਵਨ ਕਰਦੇ ਆ।
ਹੂੰ। ਜੀ। ਬਿਲਕੁਲ। ਹੂੰ। ਹੂੰ।
ਤੇ ਇਹ ਜਿਹੜੀਆਂ ਮਨੁੱਖੀ ਕਮਜ਼ੋਰੀਆਂ ਨੇ ਉਹਦਾ ਫਾਇਦਾ ਸਿਆਸੀ ਲੋਕ ਉਠਾਉਂਦੇ ਆ।
ਜੀ।
ਆਪਾਂ ਦੇਖਦੇ ਹਾਂ ਕਿ RSS ਤੇ BJP ਦੀ ਲੈਡ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਭਾਰਤ ਵਿੱਚ, ਉਹਨਾਂ ਨੇ ਕਿੱਦਾਂ ਰਾਮ ਜੀ ਦੇ ਨਾਮ ਨੂੰ ਭਿਨਾਉਣ ਦੀ ਕੋਸ਼ਿਸ਼ ਕੀਤੀ ਆ, ਹਿੰਦੂਤਵ ਦੇ ਨਾਂ ਦੇ ਉੱਤੇ ਆਪਣਾ ਕਾਰੋਬਾਰ ਜਿਹੜੀ ਆਪਣੀ ਸਿਆਸਤ ਉਹ ਖੇਡਣ ਦੀ ਕੋਸ਼ਿਸ਼ ਕੀਤੀ ਆ।
ਹੂੰ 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 ਹੂੰ। ਜੀ। ਜੀ।
ਤੇ ਇਸੇ ਤਰ੍ਹਾਂ ਹੀ Punjab ਜਿਹੜਾ ਇਹਦੇ ਵਿੱਚ ਵੀ ਡੇਰਿਆਂ ਦੀ ਭਰਮਾਰ ਆ। ਮੈਨੂੰ ਯਾਦ ਆ, ਹੁਣ ਤੱਕ ਖੁਸ਼ਵੰਤ ਸਿੰਘ ਵਿੱਚ ਸਾਡੇ ਰਹੇ ਨਹੀਂ, ਬਹੁਤ ਸਾਲ ਪਹਿਲਾਂ ਉਹਨਾਂ ਦਾ ਇੱਕ ਆਰਟੀਕਲ ਆਇਆ ਸੀਗਾ ਕਿ Punjab ਦੇ ਵਿੱਚ ਓਨੇ ਡੇਰੇ ਨਹੀਂ, ਪਿੰਡ ਨਹੀਂ ਜਿੰਨੇ ਡੇਰੇ ਆ।
ਹੂੰ। ਜੀ। ਜਿੰਨੇ ਡੇਰੇ।
ਤੇ ਉਹ ਡੇਰੇ ਵੀ ਖਾਸ ਕਰਕੇ ਜਿੰਨੀ ਬਾਰਡਰ ਦੀ ਬੈਲਟ ਆ ਉਹਦੇ ਨਾਲ ਨਾਲ ਆ।
ਜੀ। ਜੀ। ਹੂੰ
ਉਹਨਾਂ ਨੇ ਸ਼ੰਕਾ ਜ਼ਾਹਰ ਕੀਤੀ ਸੀ ਕਿ ਡੇਰਿਆਂ ਦੇ ਥਰੂ ਕਿਤੇ ਕੁਝ ਬਾਹਰ ਦੀਆਂ ਏਜੰਸੀਆਂ ਕੋਈ ਫਾਇਦੇ ਨਾ ਚੁੱਕਦੀਆਂ ਹੋਣ, ਕੁਝ ਇੱਦਾਂ ਤਾਂ ਨਾ ਹੋਵੇ ਕਿ ਇਹ ਕੁਝ ਦੇਸ਼ ਵਿਰੋਧੀ ਕੰਮ ਵੀ ਕਰਦੇ ਹੋਣ, ਚਲੋ ਉਹ ਤੇ ਇੱਕ ਵੱਖਰੀ ਗੱਲ ਸੀ।
ਹੂੰ। ਜੀ। ਹੂੰ ਜੀ।
ਪਰ ਜਿਹੜੇ ਡੇਰੇ ਆ ਉਹ ਇੰਨੇ ਕੁ ਤਾਕਤਵਰ ਹੋ ਗਏ ਆ ਕਿ ਜਿਵੇਂ ਤੁਸੀਂ ਖਬਰ 'ਚ ਜ਼ਿਕਰ ਕੀਤਾ ਹੀ ਆ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਜਿੰਨੇ ਪਿੰਡ ਆ 1272 ਜਾਂ ਕਿੰਨੇ, ਉਨੇ ਡੇਰੇ ਦੇ ਘੱਟੋ ਘੱਟ ਹੈਗੇ ਆ।
ਹੂੰ ਹੂੰ ਜੀ ਜੀ ਜੀ।
ਪਰ ਮੋਟੇ-ਮੋਟੇ ਤੌਰ ਤੇ 300 ਡੇਰੇ ਬਾਰੇ ਗੱਲ ਕੀਤੀ ਜਾਂਦੀ ਹੈ ਜਿਹੜੇ ਕਾਫੀ ਪ੍ਰਭਾਵਸ਼ਾਲੀ ਆ, ਤੇ ਉਹਨਾਂ ਵਿੱਚੋਂ 5-7 ਵੱਡੇ ਡੇਰੇ ਨੇ ਜਿਹੜੇ ਕਾਫੀ ਵੋਟ ਬੈਂਕ ਨੂੰ ਪ੍ਰਭਾਵਿਤ ਵੀ ਕਰ ਦਿੰਦੇ ਨੇ Punjab 'ਚ।
ਹੂੰ ਜੀ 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 ਜੀ।
ਹਾਲਾਂ ਆਪਾਂ ਸਿਰਫ ਬੱਲਾਂ ਵਾਲਾ, ਬੱਲ ਕਲਾਂ ਵਾਲਾ ਜਿਹੜਾ ਡੇਰਾ ਆ, ਉਹਦਾ ਰੰਗ ਰੂਪ ਕੁਝ ਸਾਲ ਪਹਿਲਾਂ ਵੇਖਿਆ ਸੀ ਜਦੋਂ ਯੂਰਪ 'ਚ ਇੱਕ ਉਹਨਾਂ ਦੇ ਡੈਥ ਹੋਈ ਸੀ ਤੇ ਕਿੱਦਾਂ Punjab ਉਹਨਾਂ ਨੇ ਕਈ ਦਿਨਾਂ ਲਈ ਜਾਮ ਕਰਕੇ ਰੱਖ ਦਿੱਤਾ ਸੀਗਾ।
ਹੂੰ ਹੂੰ ਯੂਰਪ ਦੇ ਵਿੱਚ ਜਦੋਂ ਡੈਥ ਹੋਈ ਸੀਗੀ ਜੀ। ਹੂੰ ਹਾਂਜੀ ਹਾਂਜੀ ਬਿਲਕੁਲ।
ਤੇ ਉਸ ਡੇਰੇ ਨੇ ਬਾਅਦ ਵਿੱਚ, ਅਸਲ ਡੇਰੇ ਬਣਦੇ ਵੀ ਕਿੱਦਾਂ?
ਹੂੰ
ਜਿਹੜੇ ਲੋਕਾਂ ਨੂੰ ਸਮਾਜ ਵਿੱਚ ਤਿਰਸਕਾਰ ਦੀ ਨਜ਼ਰ ਨਾਲ ਵੇਖਿਆ ਜਾਂਦਾ। ਹਾਲਾਂ ਸਿੱਖ ਧਰਮ ਦੇ ਵਿੱਚ ਬਰਾਬਰਤਾ ਦਾ ਸੁਨੇਹਾ ਗੁਰੂ ਸਾਹਿਬਾਂ ਨੇ ਦਿੱਤਾ।
ਹੂੰ ਬਿਲਕੁਲ।
ਇੱਥੇ ਕਿਹਾ ਜਾਂਦਾ ਹੈ ਕਿ ਜਦੋਂ ਉਹ ਸਿੱਖ ਧਰਮ ਦਾ ਅਨੁਯਾਈ ਬਣ ਜਾਂਦਾ ਆ ਤੇ ਫਿਰ ਉਹਦਾ ਪਿਛਲੇ ਸਾਰੇ ਕਰਮਕਾਂਡ ਸਭ ਖਤਮ ਹੋ ਜਾਂਦੇ ਆ, ਉਹ ਨਵੀਂ ਜ਼ਿੰਦਗੀ ਸ਼ੁਰੂ ਕਰਦਾ, ਤੇ ਉਹਦੇ ਵਾਸਤੇ ਸਾਰੀ ਮਨੁੱਖਤਾ ਇੱਕ ਬਰਾਬਰ ਆ।
ਹੂੰ ਜੀ ਜੀ। ਹੂੰ
ਬਾਰ-ਬਾਰ ਸੰਦੇਸ਼ ਵੀ ਗੁਰੂ ਗ੍ਰੰਥ ਸਾਹਿਬ 'ਚ ਇਹ ਆ, ਪਰ ਗਰਾਊਂਡ ਦੇ ਉੱਤੇ ਇਹ ਚੀਜ਼ਾਂ ਨਹੀਂ।
ਜੀ। ਹੂੰ
ਅੱਜ ਵੀ ਪਿੰਡਾਂ 'ਚ ਆਪਾਂ ਜਾਂਦੇ ਆ, ਰਾਮਗੜੀਆਂ ਦੇ ਵੱਖਰੇ ਗੁਰਦੁਆਰੇ ਆ, ਮਜਬੀ ਸਿੰਘਾਂ ਦੇ ਵੱਖਰੇ ਗੁਰਦੁਆਰੇ ਆ।
ਬਿਲਕੁਲ ਹੈ। ਹੂੰ
ਜਿਹੜਾ ਧਰਮ ਦਾ ਬੇਸਿਕ ਕਨਸੈਪਟ ਆ ਉਹ ਤੋਂ ਲਾਂਭੇ ਜਾ ਕੇ, ਤੇ ਜਿਹੜੇ ਉਹ ਲੋਕ ਸਮਾਜ ਵਿੱਚ ਆਪਣੇ ਆਪ ਨੂੰ ਹੀਣ ਭਾਵਨਾ ਦਾ ਸ਼ਿਕਾਰ ਸਮਝਦੇ ਆ, ਉਹ ਫਿਰ ਕੋਈ ਨਾ ਕੋਈ ਆਸਰਾ ਭਾਲਣ ਲਈ ਕੋਈ ਨਾ ਕੋਈ ਡੇਰਾ ਲੱਭਦੇ ਆ, ਤੇ ਡੇਰਿਆਂ ਦੀ ਤਾਕਤ ਇੱਥੋਂ ਵੱਧਦੀ ਆ।
ਜੀ। ਹੂੰ ਹੂੰ ਬਿਲਕੁਲ ਹੈ। ਹੂੰ
ਪਰ ਹੁਣ ਹੈਰਾਨੀ ਦੀ ਗੱਲ ਹੈ ਕਿ ਬਹੁਤ ਸਾਰੇ ਡੇਰੇ ਵੀ ਆ ਜਿਨ੍ਹਾਂ ਦੇ ਵਿੱਚ ਜਿਹੜੇ ਸ਼ਡਿਊਲ ਕਾਸਟ ਟਾਈਪ ਲੋਕ ਨੇ ਜਾਂ ਜਿਹੜੇ ਗਰੀਬ ਤਬਕਿਆਂ ਚੋਂ ਲੋਕ ਆਉਂਦੇ ਨੇ, ਉਹਨਾਂ ਨੂੰ ਬਰਾਬਰ ਦਾ ਦਰਜਾ ਨਹੀਂ ਮਿਲਦਾ, ਉਹਨਾਂ ਦਾ ਲੰਗਰ ਵੱਖਰਾ ਬਣਦਾ।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਆ ਜੀ ਇਹ ਫਲਾਣੇ ਦੀ ਵਿਵੇਕ ਹੈ, ਫਲਾਣੇ ਦੀ ਵਿਵੇਕ ਹੈ, ਉਹਨਾਂ ਦੇ ਭਾਂਡੇ ਵੀ ਵੱਖਰੇ ਹੁੰਦੇ ਆ।
ਹੂੰ ਬਿਲਕੁਲ।
ਸੋ ਇਹ ਵੀ ਜਿਹੜਾ ਫਾਰਮੂਲਾ ਫਰੇਮਵਰਕ ਬਣਾਇਆ ਕਿ ਲੋਕ ਸਮਾਜਿਕ ਨਾ ਬਰਾਬਰੀ ਤੋਂ ਸਤਾਏ ਹੋਏ ਡੇਰਿਆਂ ਵੱਲ ਜਾਂਦੇ ਆ, ਇਹ ਵੀ ਕਿਤੇ ਨਾ ਕਿਤੇ ਨਹੀਂ ਲੱਗਦਾ, ਕਿਉਂਕਿ ਡੇਰਿਆਂ 'ਚ ਵੀ ਇਦਾਂ ਦਾ ਵਰਤਾਰਾ ਆਮ ਮਿਲਦਾ।
ਜੀ ਜੀ ਜੀ।
ਪਰ ਜਿਹੜੇ ਵੱਡੇ ਡੇਰੇ ਆ Punjab ਦੇ, ਜਿੱਦਾਂ ਰਾਧਾ ਸੁਆਮੀਆਂ ਦਾ ਡੇਰਾ, ਉਹਨਾਂ ਦਾ ਕਾਫੀ ਵੋਟ ਬੈਂਕ ਹੈ।
ਹੂੰ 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 ਹੂੰ
ਉਹ ਓਪਨਲੀ ਤਾਂ ਕਦੀ ਨਹੀਂ ਕਹਿੰਦੇ ਕਿ ਅਸੀਂ ਕਹਿੰਦੇ ਆਪਣੇ ਸਮਰਥਕਾਂ ਨੂੰ ਤੁਸੀਂ ਕਿਹਨੂੰ ਵੋਟ ਪਾਓ, ਪਰ ਉਹਨਾਂ ਕੋਲ ਜੋ ਲੀਡਰ ਆਉਂਦੇ ਆ ਤੇ ਉਹਨਾਂ ਦਾ ਇੱਕ ਇਸ਼ਾਰਾ ਹੁੰਦਾ ਆ, ਇੱਕ ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ ਕਿ ਸਾਡੇ ਜਿਹੜੇ ਆਗੂ ਆ, ਧਾਰਮਿਕ ਆਗੂ ਆ, ਉਹ ਕਿਹੜੇ ਪਾਸੇ ਨੂੰ ਝੁਕਾਅ ਰੱਖਦੇ ਆ, ਤੇ ਉਹਨਾਂ ਦੇ ਫਾਲੋਅਰ ਆਪਣੇ ਆਪ ਉਸ ਪਾਸੇ ਜਾਂਦੇ ਆ।
ਬਿਲਕੁਲ ਹੈ। ਪਰ ਸੈਂਟਰ ਤੱਕ ਦੇ ਲੀਡਰ ਉਹਨਾਂ ਦੇ ਕੋਲ ਆ ਕੇ। ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਇਸੇ ਤਰ੍ਹਾਂ ਹੀ ਸਿਰਸਾ ਵਾਲਾ ਡੇਰਾ, ਸੱਚਾ ਸੌਦਾ ਜਿਹਦਾ ਨਾਂ ਆ ਤੇ ਜਿਹਨੂੰ ਸੌਦਾ ਸਾਧ ਕਿਹਾ ਜਾਂਦਾ, ਉਹਨੂੰ ਲਗਾਤਾਰ ਵੱਖ-ਵੱਖ ਪਾਰਟੀਆਂ ਇਸ ਮਾਮਲੇ ਤੇ ਯੂਜ਼ ਕਰਦੀਆਂ ਆਈਆਂ।
ਜੀ। ਹੂੰ ਹੂੰ ਜੀ ਜੀ
ਨਿਰੰਕਾਰੀ ਕਾਂਡ ਆਪਾਂ ਵੇਖਿਆ ਆਪਣੇ ਸਾਹਮਣੇ 'ਚ, ਜਦੋਂ ਨਿਰੰਕਾਰੀ ਨੂੰ ਇੰਨੀ ਹਵਾ ਦੇ ਦਿੱਤੀ ਕਿ ਉਹ ਤਾਕਤਵਰ ਸ਼ਕਤੀ ਬਣ ਕੇ Punjab 'ਚ ਉੱਭਰੇ, ਤੇ ਜਿਹਦੇ ਤੋਂ ਬਾਅਦ ਕਈ ਘਟਨਾਵਾਂ ਹੋਈਆਂ।
ਜੀ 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 ਜੀ। ਹੂੰ 1978 ਦਾ ਕਾਂਡ ਜੀ। ਹੂੰ ਹੂੰ ਜੀ
Punjab ਦੀ ਜਿਹੜੀ ਮੁੱਢ ਬੱਝਿਆ ਸਾਰੇ ਜਿਹੜਾ ਅਸੀਂ ਕਾਲਾ ਸਮਾਂ ਦੱਸਦੇ ਹਾਂ, ਉਹਦੇ ਪਿੱਛੇ ਨਿਰੰਕਾਰੀਆਂ ਦਾ ਜਿਹੜਾ ਕਾਂਡ ਹੋਣਾ ਉਹ ਇੱਕ ਵੱਡਾ ਜਿਹੜਾ ਉਹ ਕਾਰਨ ਸੀਗਾ।
ਜੀ ਜੀ ਜੀ। ਬਿਲਕੁਲ। ਹੂੰ ਜੀ।
ਨੂਰ ਮਹਿਲ ਦਾ ਡੇਰਾ ਆ, ਨਕੋਦਰ ਵਾਲਾ ਡੇਰਾ ਆ, ਬਹੁਤ ਸਾਰੇ ਐਸੇ ਡੇਰੇ ਆ ਜਿਨ੍ਹਾਂ ਦੀ ਗਿਣਤੀ ਜਿਹੜੇ ਉਹਨਾਂ ਦੇ ਅਨੁਯਾਈ ਉਹਨਾਂ ਦੀ ਬਹੁਤ ਵੱਧ ਰਹੀ ਆ, ਤੇ ਲੋਕ ਭਰਮ ਜਾਲ 'ਚ ਫਸੇ।
ਹੂੰ ਹੂੰ ਜੀ। ਹੂੰ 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 ਹੂੰ
ਜਿੱਦਾਂ ਆ ਜਿਹੜਾ ਡੇਰਾ ਨੂਰ ਮਹਿਲ ਵਾਲਾ, ਉਹਨਾਂ ਦੇ ਉਹ ਗੁਰੂ ਦੀ ਮੌਤ ਹੋਈ ਨੂੰ ਕਿੰਨੇ ਚਿਰ ਹੋ ਗਏ, ਅਜੇ ਵੀ ਉਹ ਬਾਬੇ ਨੂੰ ਫਰੀਜ਼ਰ ਚ ਲਾ ਕੇ ਰੱਖਿਆ ਕਿ ਉਹਨੂੰ ਉੱਠ ਕੇ ਪੈਰ ਉੱਠ ਜਾਣਾ।
ਹੂੰ ਬਿਲਕੁਲ, ਉਹ ਫਰਿੱਜ ਲਾ ਕੇ ਰੱਖਿਆ, ਬਿਲਕੁਲ। ਹੂੰ
ਪਰ ਉਹਨਾਂ ਲੋਕਾਂ ਨੂੰ ਇਹ ਸਮਝਾਉਣਾ ਬਹੁਤ ਔਖਾ ਆ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਾਨਸਿਕ ਤੌਰ ਤੇ ਬਿਮਾਰੀ ਤੁਹਾਡੀ ਇੱਕ ਤਰ੍ਹਾਂ ਦੀ ਆ, ਜਿਹਦਾ ਇਲਾਜ ਕਰਾਉਣਾ ਜਿਹੜਾ ਉਹ ਜ਼ਰੂਰੀ ਆ।
ਹੂੰ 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 ਬਿਲਕੁਲ।
ਤੇ ਉਹਦਾ ਇਲਾਜ ਇੱਕ ਤੇ ਵਿਗਿਆਨਕ ਇਲਾਜ ਆ ਤੇ ਇੱਕ ਹੈਗਾ ਕਿ ਜਿਹੜਾ ਸੱਚਾ ਧਰਮ ਆ, ਸਹੀ ਧਰਮ ਆ, ਜਿਹੜੀ ਬੇਸਿਕ ਆਈਡੀਓਲੋਜੀ ਧਰਮ ਨੂੰ, ਉਹਦੇ ਲੜ ਲੱਗਿਆ ਜਾਵੇ, ਨਾ ਕਿ ਇਹ ਡੇਰੇ ਵਾਲੇ ਸਾਧਾਂ ਦੇ ਪਖੰਡ 'ਚ ਫਸਿਆ ਜਾਵੇ ਜਾਂ ਜਿਹੜੇ ਧਰਮ ਦੀ ਵਿਆਖਿਆ ਗਲਤ ਤਰੀਕੇ ਨਾਲ ਕਰਦੇ ਉਹਨਾਂ ਦੇ ਲੜ ਲੱਗਿਆ ਜਾਵੇ।
ਹੂੰ ਜੀ ਜੀ। ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਜੀ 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 ਬਿਲਕੁਲ। ਅਗਲੀ ਖਬਰ ਗਿੱਲ ਸਾਹਿਬ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਕੱਲ੍ਹ ਬੀਤਿਆ ਕੱਲ੍ਹ ਜਿਹੜਾ ਸੀਗਾ ਈਦ ਦਾ ਜਿਹੜਾ ਆ ਉਹ ਮੌਕਾ ਸੀਗਾ ਤੇ ਇਸ ਮੌਕੇ ਦੇ ਉੱਤੇ ਜਿਹੜੇ ਆ ਉਹ ਭਾਜਪਾ ਦੇ ਉਮੀਦਵਾਰ ਸੰਧੂ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਗਲਵੱਕੜੀ ਜਿਹੜੀ ਆ ਪਾਈ ਆ ਤੇ ਨਾਲ ਜਾਮਾ ਮਸਜਿਦ ਖੈਰੁੱਦੀਨ ਵਿਖੇ ਜਿਹੜਾ ਆ ਈਦ ਉਲ ਫਿਤਰ ਦੀ ਨਮਾਜ਼ ਵੀ ਜਿਹੜੀ ਆ ਉਹ ਅਦਾ ਕੀਤੀ, ਉੱਥੇ ਸ਼ਾਮਲ ਹੋਏ ਆ ਜਾ ਕੇ। ਸੋ ਇਹ ਵੀ ਇੱਕ ਜਿਹੜਾ ਆ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਕਸ਼ਮਕਸ਼ ਚੱਲਦੀ ਆ, ਜਦੋਂ ਲੀਡਰ ਇੱਕ ਦੂਜੇ ਨੂੰ ਮਿਲਦੇ ਆ ਤਾਂ ਉਹ ਵੀ ਇੱਕ ਲੋਕਾਂ ਵਾਸਤੇ ਬੜੀ ਅਚੰਭੇ ਦੀ ਗੱਲ ਜਿਹੜੀ ਆ ਉਹ ਹੋ ਜਾਂਦੀ ਆ। ਜੀ ਜੀ
ਰਿੰਦਰ, ਇਹ ਈਦ ਦੀਆਂ ਮੁਬਾਰਕਾਂ ਦੇਣ ਨਹੀਂ ਜਾਂਦੇ ਲੀਡਰ।
ਜੀ ਜੀ ਜੀ
ਇਹ ਜਿੱਥੇ ਵੀ ਕਿਤੇ ਇਕੱਠ ਹੁੰਦਾ, ਮੱਸਿਆ, ਸੰਗਰਾਂਦ ਜਾਂ ਕਿਸੇ ਡੇਰੇ ਤੇ ਜਾਂ ਕੋਈ ਤਿਉਹਾਰ ਚੱਲ ਰਿਹਾ, ਜਿੱਦਾਂ ਈਦ ਉਲ ਫਿਤਰ ਹੈ, ਤੇ ਤੁਹਾਨੂੰ ਪਤਾ ਹਾਲ ਬਾਜ਼ਾਰ ਦੇ ਵਿੱਚ ਇੱਕ ਖੈਰੁੱਦੀਨ ਮਸਜਿਦ ਹੈ ਤੇ ਉੱਥੇ ਮਸਜਿਦ ਹੈ, ਉੱਥੇ ਕਾਫੀ ਗਿਣਤੀ 'ਚ ਜਿਹੜਾ ਮੁਸਲਮ ਭਾਈਚਾਰਾ ਆ ਅੰਮ੍ਰਿਤਸਰ ਦਾ ਉਹ ਇਕੱਠਾ ਹੁੰਦਾ, ਤੇ ਉਸ ਭਾਈਚਾਰੇ ਨੂੰ ਆਪਣੀ ਵੋਟਾਂ ਦੀ ਖਾਤਰ ਅਪੀਲ ਕਰਨ ਲਈ ਜਾਂ ਬੇਨਤੀ ਕਰਨ ਲਈ ਜਿਹੜੇ ਲੀਡਰ ਆ ਉਹ ਪਹੁੰਚੇ, ਤੇ ਬਾਈ ਚਾਂਸ ਇਹ ਦੋ ਲੀਡਰ ਇਕੱਠੇ ਉੱਥੇ ਪਹੁੰਚ ਗਏ, ਭਾਰਤੀ ਜਨਤਾ ਪਾਰਟੀ ਦੇ ਤਰਨਜੀਤ ਸੰਧੂ ਤੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ, ਤੇ ਉਹਨਾਂ ਨੇ ਉੱਥੇ ਇੱਕ ਦੂਜੇ ਨੂੰ ਈਦ ਮੁਬਾਰਕ ਦਿੱਤੀ ਤੇ ਜੱਫੀ ਪਾਈ।
ਜੀ ਜੀ। ਹਾਂਜੀ, ਬਹੁਤ ਵੱਡੀ ਮਸਜਿਦ ਹੈ ਜੀ। ਜੀ ਜੀ ਜੀ। ਹੂੰ ਹੂੰ ਜੀ ਜੀ। ਹੂੰ ਜੀ
ਵੇਖਣ ਨੂੰ ਇਹ ਚੰਗਾ ਜੈਸਚਰ ਲੱਗਦਾ, ਪਰ ਤੁਹਾਨੂੰ ਯਾਦ ਹੋਣਾ ਕਿ ਪਿਛਲੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਸੀ, ਇੱਕ ਮੌਕੇ ਬਿਕਰਮਜੀਤ ਮਜੀਠੀਆ ਤੇ ਸੰਧੂ ਸਾਹਿਬ ਵੀ ਇਕੱਠੇ ਹੋ ਗਏ ਸੀਗੇ,
ਜੀ। ਤੇ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਜੀ, ਬਿਲਕੁਲ ਹੈ, ਬਿਲਕੁਲ ਹੈ।
ਤੇ ਬਾਅਦ ਚ ਜਦੋਂ ਉਹਨਾਂ ਜੱਫੀ ਪਾਈ ਤੇ ਉਹਨਾਂ ਲੋਕਾਂ ਨੂੰ ਬਹੁਤਾ ਚੰਗਾ ਵੀ ਨਹੀਂ ਸੀ ਲੱਗਿਆ ਕਿ ਜਿਹੜੇ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਆ ਤੇ ਵੋਟਾਂ ਦੀ ਖਾਤਰ ਕਿੱਥੋਂ ਤੱਕ ਡਰਾਮੇਬਾਜ਼ੀ ਹੁੰਦੀ ਆ।
ਜੀ ਜੀ। ਹੂੰ ਬਿਲਕੁਲ। ਹੂੰ
ਇਹਨੂੰ ਇੱਕ ਡਰਾਮੇਬਾਜ਼ੀ ਦਾ ਅੰਗ ਹੀ ਕਹਿ ਸਕਦੇ ਤੁਸੀਂ।
ਜੀ।
ਨਾ ਤੇ ਉਹ ਈਦ ਉਲ ਫਿਤਰ ਤੇ ਮੁਬਾਰਕਾਂ ਦੇਣ ਗਏ ਸੀਗੇ ਤੇ ਨਾ ਹੀ ਕੋਈ ਈਦ ਦੀਆਂ ਜਿਹੜੀ ਆ ਨਮਾਜ਼ ਪੜ੍ਹਨ ਗਏ ਸੀ ਤੇ ਨਾ ਹੀ ਕੋਈ ਖੁਸ਼ੀਆਂ ਸਾਂਝੀਆਂ, ਉਹ ਤੇ ਆਪਣੀ ਵੋਟ ਦੀ ਖਾਤਰ ਗਏ ਸੀ, ਤੇ ਬਾਈ ਚਾਂਸ ਦੋਵਾਂ ਲੀਡਰਾਂ ਦਾ ਟੱਕਰਾ ਹੋ ਜਾਂਦਾ।
ਹੂੰ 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 ਜੀ। ਬਿਲਕੁਲ ਬਿਲਕੁਲ।
ਤੇ ਚਲੋ ਇਹ ਵੀ ਇੱਕ ਪੋਜ਼ਿਟਿਵ ਗੱਲ ਆ ਕਿ ਕੁੜੱਤਣ ਭੁਲਾ ਕੇ ਇੱਕ ਦੂਜੇ ਨੂੰ ਘੱਟੋ ਘੱਟ ਇਹੋ ਜਿਹੇ ਦਿਨ ਦੇ ਉੱਤੇ ਕੋਈ ਨਫ਼ਰਤ ਦਾ ਪ੍ਰਚਾਰ ਨਾ ਹੋਵੇ, ਇੱਕ ਦੂਜੇ ਨਾਲ ਮੇਲ ਮਿਲਾਪ ਵਧੇ।
ਜੀ ਜੀ ਜੀ। ਹਾਂ ਜੀ ਜੀ ਜੀ। ਬਿਲਕੁਲ ਬਿਲਕੁਲ। ਅਗਲੀ Punjab ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਲੈਂਦੇ ਹਾਂ। ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਅਕਾਲੀ ਦਲ ਦੇ ਜਿਹੜੇ ਆ ਉਹ ਚੰਗੇ ਲੀਡਰ ਜਿਹੜੇ ਆ ਉਹ ਰਹੇ ਆ, ਵੱਡੇ ਲੀਡਰਾਂ ਦੇ ਵਿੱਚ ਨਾਮ ਉਹਨਾਂ ਦਾ ਆਉਂਦਾ। ਉਹਨਾਂ ਦੀ ਨੂੰਹ ਨੇ ਜਿਹੜਾ ਆ ਉਹ ਅਸਤੀਫਾ ਦੇ ਦਿੱਤਾ ਤੇ ਉਹਨਾਂ ਦਾ ਪੁੱਤਰ ਤੇ ਨੂੰਹ ਜਿਹੜੇ ਆ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ। ਉਹਦੇ ਉੱਤੇ ਜਿਹੜੇ Punjab ਦੇ ਸੀਐਮ ਭਗਵੰਤ ਮਾਨ ਹੋਰਾਂ ਦਾ ਇੱਕ ਬਿਆਨ ਆਇਆ, ਸੋ ਇਸ ਖਬਰ ਦਾ ਮੈਂ ਵਿਸਤਾਰ ਚਾਹੂੰਗਾ।
ਇਹ ਹੋਇਆ ਇਹ ਆ ਪਿਛਲੇ ਦਿਨਾਂ ਤੋਂ ਜਿਹੜੇ ਮਲੂਕਾ ਸਾਹਿਬ ਆ, ਉਹ ਇਕੱਲੇ ਵੱਡੇ ਲੀਡਰ ਹੀ ਨਹੀਂ, ਸਮਝ ਲਓ ਕਿ ਮਾਲਵੇ 'ਚ ਅਕਾਲੀ ਦਲ ਦਾ ਇੱਕ ਥੰਮ ਵੀ ਕਹੇ ਜਾਂਦੇ ਆ।
ਜੀ ਬਿਲਕੁਲ।
ਤੁਹਾਨੂੰ ਪਤਾ ਇੱਕ ਵਾਰੀ ਪਹਿਲਾਂ ਇੱਕ ਹੋਰ ਲੀਡਰ ਵੱਡੇ ਹੋਏ ਸੀ ਦਿਆਲਪੁਰ, ਉਹਨਾਂ ਦੇ ਨਾਂ ਦੀ ਬੜੀ ਚਰਚਾ ਹੁੰਦੀ ਸੀ।
ਜੀ ਜੀ ਜੀ।
ਤੇ ਜਦੋਂ ਇਹ ਪਾਵਰ 'ਚ ਰਹੇ ਰੋ ਕੇ ਬੜੇ ਸ਼ਕਤੀਸ਼ਾਲੀ ਲੋਕ ਰਹੇ ਆ।
ਹੂੰ ਹੂੰ ਹੂੰ। ਜੀ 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 ਜੀ।
ਇੱਥੋਂ ਤੱਕ ਕਿ ਜੇ ਕੋਈ ਕੁੜੀਆਂ ਟੀਚਰ ਵਗੈਰਾ ਕਰਦੀਆਂ ਸੀ, ਉਹਨਾਂ ਨੂੰ ਥੱਪੜ ਤੱਕ ਮਾਰ ਦਿੱਤੇ ਸੀ ਮਲੂਕਾ ਸਾਹਿਬ ਨੇ।
ਹੂੰ ਹੂੰ ਹੂੰ।
ਔਰ ਇਹ ਬੜੇ ਵਿਵਾਦਿਤ ਲੀਡਰ ਵੀ ਰਹੇ ਆ।
ਜੀ ਜੀ ਜੀ।
ਔਰ ਕੋਲਿਆਂ ਵਾਲੀ ਦੀ ਗੱਲ ਕਰ ਰਹੇ ਹਾਂ, ਇਹ ਤਾਕਤਵਰ ਲੀਡਰ ਸੀ ਆਪਣੇ ਸਮਿਆਂ ਦੇ, ਜਿਹੜੇ ਧੜੱਲੇ ਨਾਲ ਜਿਹੜਾ ਉਹ ਕੰਮ ਕਰਾਉਣਾ ਵੀ ਜਾਣਦੇ ਸੀ ਤੇ ਲੋਕਾਂ ਨੂੰ ਦਬਾਉਣਾ ਵੀ ਜਾਣਦੇ ਸੀਗੇ।
ਦਿਆਲ ਸਿੰਘ ਸ਼ਾਇਦ ਤੁਸੀਂ ਕੋਲਿਆਂ ਵਾਲੀ ਜਿਹੜੇ ਸੀ ਉਹਨਾਂ ਦਾ ਜ਼ਿਕਰ ਕਰ ਰਹੇ ਹੋ। ਜੀ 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 ਜੀ। ਹੂੰ ਹੂੰ ਹੂੰ। ਜੀ।
ਤੇ ਮਲੂਕਾ ਸਾਹਿਬ ਦਾ ਵੀ ਇਹੋ ਜਿਹਾ ਹੀ ਕਿਰਦਾਰ ਸੀ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਵੀ ਜਿੱਦਾਂ ਅੱਜ ਕੱਲ੍ਹ ਲੱਖਾ ਸਿਧਾਣਾ ਇੱਕ ਸੋਸ਼ਲ ਵਰਕਰ ਬਣੇ ਫਿਰਦੇ ਆ, ਉਹ ਵੀ ਕਹਿੰਦੇ ਕਿ ਮੈਂ ਮਲੂਕੇ ਲਈ ਕੰਮ ਕਰਦਾ ਰਿਹਾ ਬੜਾ ਚਿਰ, ਮੈਂ ਉਹਨਾਂ ਦਾ ਜਿੱਦਾਂ ਗੈਂਗਸਟਰ ਕਲਚਰ ਆਪਾਂ ਕਹਿੰਦੇ ਆ ਨਾ ਕਿ ਅਕਾਲੀ ਦਲ ਦੇ ਵੇਲੇ ਬੜਾ ਪਣਪਿਆ ਸੀਗਾ, ਤੇ ਉਹ ਲੱਖਾ ਸਿਧਾਣਾ ਜਾਂ ਕੁਝ ਹੋਰ ਲੋਕ, ਇਹੋ ਜਿਹੇ ਲੋਕ ਵੀ ਇਹਨਾਂ ਲੋਕਾਂ ਦੀ ਸ਼ਹਿ ਤੇ ਲੋਕਾਂ ਨੂੰ ਡਰਾ ਧਮਕਾ ਕੇ ਵੀ ਵੋਟਾਂ ਇਕੱਠੀਆਂ ਕਰਨ ਦਾ ਕੰਮ ਕਰਦੇ ਸੀ, ਜਿਹੜੇ ਹੁਣ ਹੌਲੀ ਹੌਲੀ ਇਹਨਾਂ ਦੇ ਸ਼ਿਕੰਜੇ ਚੋਂ ਬਾਹਰ ਆ ਕੇ ਖੁਦ ਸਿੱਧਾ ਹੀ ਇਹ ਕੰਮ ਕਰਨ ਲੱਗ ਪਏ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ। ਬਿਲਕੁਲ ਹੈ। ਹੂੰ। ਜੀ। ਹੂੰ ਹੂੰ। ਜੀ ਜੀ। ਹੂੰ। ਜੀ ਜੀ ਜੀ।
ਤੇ ਕਿਤੇ ਉਹ ਸੋਸ਼ਲ ਵਰਕਰ ਬਣ ਗਏ, ਕਈ ਲੋਕਾਂ ਨੇ ਮੋੜਾ ਕੱਟਿਆ, ਤੇ ਕਈ ਸਿੱਧੇ ਹੀ ਗੈਂਗਸਟਰ ਬਣ ਕੇ ਉਹ ਲੁੱਟਾਂ ਖੋਹਾਂ ਵਿੱਚ ਸ਼ਾਮਲ ਹੋ ਗਏ।
ਹੂੰ। ਜੀ ਜੀ। ਹੂੰ। ਜੀ।
ਤੇ ਜਦੋਂ ਇਹ ਪਰਮਪਾਲ ਕੌਰ ਜਿਹੜੀ ਮਲੂਕਾ ਸਾਹਿਬ ਦੀ ਨੂੰਹ ਆ, ਉਹ BDO ਹੁੰਦੇ ਸੀ, ਬਾਅਦ ਚ DDOP ਬਣੇ, ਤੇ ਅਕਾਲੀ ਗੌਰਮੈਂਟ ਵੇਲੇ ਫਾਇਦੇ ਵੀ ਇਹਨਾਂ ਲੋਕਾਂ ਨੇ ਬੜੇ ਉਠਾਏ।
ਹੂੰ
ਇਹਨਾਂ ਨੂੰ IAS cadre 'ਚ ਜਿਹੜਾ ਉਹ ਲੈ ਆਂਦਾ ਗਿਆ।
ਹੂੰ। ਜੀ। ਹੂੰ ਹੂੰ ਹੂੰ।
ਉਦੋਂ ਬੜੀ ਚਰਚਾ ਹੋਈ ਸੀਗੀ ਜਦੋਂ ਇਹ 2015-16 ਦੀ ਗੱਲ ਹੈ ਮੇਰੇ ਖਿਆਲ। ਤੇ ਉਦੋਂ ਇੱਕ ਇਹ ਵੀ ਝਗੜਾ ਹੋਇਆ ਸੀਗਾ ਜਦੋਂ ਫਲੱਡ ਆਏ ਸੀ ਤੇ ਕਾਫੀ ਸਾਰੇ ਲੋਕ ਫਸ ਗਏ ਸੀਗੇ ਹੇਮਕੁੰਟ ਸਾਹਿਬ ਨੂੰ ਜਾਣ ਵੇਲੇ, ਤੇ ਉੱਥੇ ਕਾਹਨ ਸਿੰਘ ਪੰਨੂ ਹੋਰਾਂ ਦੀ ਵੀ ਪੱਗ ਜਿਹੜੀ ਲੁਹਾ ਦਿੱਤੀ ਗਈ ਸੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਵੀ ਮਲੂਕਾ ਹਰਾਂ ਦੇ ਨਾਲ ਜੁੜਿਆ ਹੋਇਆ ਕਾਂਡ ਆ, ਕਿਉਂਕਿ ਇਹਨਾਂ ਦੀ ਜਿਹੜੀ ਰਾਜਨੀਤੀ ਆ ਉਹ ਧੱਕੇ ਵਾਲੀ ਰਾਜਨੀਤੀ ਆ, ਗੁੰਡਾਗਰਦੀ ਨਾਲ ਕਰਨ ਵਾਲੀ ਰਾਜਨੀਤੀ ਕਿਤੇ ਨਾ ਕਿਤੇ ਜੀ।
ਹੂੰ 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 ਹੂੰ। ਬਿਲਕੁਲ ਬਿਲਕੁਲ। ਕਾਹਨ ਸਿੰਘ ਪੰਨੂ ਹੋਰਾਂ ਦੀ ਛਵੀ ਜਿਹੜੀ ਬਹੁਤ ਵਧੀਆ ਰਹੀ ਆ ਤੇ ਉਦੋਂ ਉੱਥੇ ਉਹਨਾਂ ਦੀ ਦਸਤਾਰ ਜਿਹੜੀ ਆ ਉਤਾਰ ਦਿੱਤੀ ਗਈ ਸੀ।
ਤੇ ਹੁਣ ਹੋਇਆ ਇਹ ਆ ਕਿ ਪਰਮਪਾਲ ਕੌਰ ਨੇ, ਇਹ ਤੇ ਪਹਿਲਾਂ ਵੇਖੋ ਇਦਾਂ ਅਚਾਨਕ ਤੇ ਹੁੰਦਾ ਨਹੀਂ, ਅੱਜ ਉਹਨਾਂ ਦੋਵਾਂ ਦੇ ਬਿਆਨ ਆਏ, ਉਹਨਾਂ ਦੇ ਹਸਬੈਂਡ ਗੁਰਪ੍ਰੀਤ ਦੇ ਤੇ ਆਪਣੇ ਪਰਮਪਾਲ ਕੌਰ ਉਹਨਾਂ ਦੇ, ਕਿ ਅਸੀਂ ਜਿਹੜੇ ਆ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਵੇਖਦੇ ਹੋਏ ਤੇ ਪ੍ਰਧਾਨ ਮੰਤਰੀ ਦੇ ਕੰਮਾਂ ਨੂੰ ਵੇਖਦੇ ਹੋਏ ਤੇ ਆਉਣ ਵਾਲੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਦੇਸ਼ ਨੂੰ ਅੱਗੇ ਲੈ ਕੇ ਜਾਏਗੀ, ਜਿੱਦਾਂ ਸਾਰੇ ਲੀਡਰ ਕਰਦੇ ਆ।
ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਤੇ ਦੂਜੇ ਪਾਸੇ ਭਗਵੰਤ ਮਾਨ ਰਹੀ, ਤੁਹਾਨੂੰ ਪਤਾ ਉਹ ਕਲਾਕਾਰ ਨੇ ਤੇ ਕਲਾਕਾਰ ਵੀ ਕਮੇਡੀ ਕਲਾਕਾਰ, ਤੇ ਉਹਨਾਂ ਨੇ ਕਾਫੀ ਵਿਅੰਗਮਈ ਭਾਸ਼ਾ ਦੇ ਵਿੱਚ ਇੱਕ ਟਵੀਟ ਕੀਤਾ।
ਜੀ। ਹੂੰ ਹੂੰ।
ਉਹਨਾਂ ਨੇ ਲਿਖਿਆ ਕਿ ਤੁਹਾਨੂੰ ਪਹਿਲਾਂ ਤੇ IAS ਬਣਨ ਦੀ ਬੜੀ ਕਾਹਲੀ ਸੀ, ਤੇ ਜੇ ਇੱਥੋਂ ਛੱਡ ਕੇ ਜਾਣਾ ਤੇ ਫਿਰ ਉਹਦੇ ਕੋਈ ਨਿਯਮ ਵੀ ਹੋਇਆ ਕਰਦੇ ਆ।
ਜੀ। ਹੂੰ।
ਤੇ ਨਾਲ ਦੀ ਨਾਲ ਇਹ ਵੀ ਆਇਆ ਕਿ Punjab ਸਰਕਾਰ ਨੇ ਉਹਨਾਂ ਦੀ ਅਸਤੀਫਾ ਮਨਜ਼ੂਰ ਨਹੀਂ ਕੀਤਾ, ਪਰ ਦੂਜੇ ਪਾਸੇ ਕੋਈ IAS cadre ਜਿਹੜਾ ਉਹ ਕੇਂਦਰ ਦਾ ਕੈਡਰ ਹੁੰਦਾ, ਤੇ ਕੇਂਦਰ ਸਰਕਾਰ ਨੇ ਉਹਨਾਂ ਦਾ ਅਸਤੀਫਾ ਕੱਲ੍ਹ ਮਨਜ਼ੂਰ ਕਰ ਲਿਆ।
ਜੀ ਜੀ। ਹੂੰ। ਜੀ ਜੀ। ਹੂੰ। ਜੀ
ਤੇ ਉਸ ਤੋਂ ਬਾਅਦ ਪੁਰੀ ਸਾਹਿਬ ਜਿਹੜੇ ਆ ਉਹ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਾਉਂਦੇ ਆ ਦੋਵਾਂ ਜੀਆਂ ਨੂੰ।
ਜੀ।
ਤੇ ਹੁਣ ਇਹ ਲੱਗਦਾ ਹੈ ਕਿ ਇੱਕ ਵਿਵਾਦ ਹੋਰ ਖੜਾ ਹੋਏਗਾ ਕਿ Punjab ਸਰਕਾਰ ਦਾ ਅਧਿਕਾਰ ਹੈ ਉਹਨਾਂ ਦਾ ਅਸਤੀਫਾ ਕਰਨ ਤੇ ਜਾਂ ਕੇਂਦਰ ਦਾ ਹੈਗਾ।
ਹੂੰ ਹੂੰ। ਬਿਲਕੁਲ, ਕੇਂਦਰ ਦਾ ਅਧਿਕਾਰ।
ਆਉਣ ਵਾਲੇ ਦਿਨਾਂ 'ਚ ਇਹ ਵੀ ਕਾਫੀ ਦਿਲਚਸਪ ਜਿਹੜੀ ਖਬਰ ਆ ਉਹ ਅੱਗੇ ਆਏਗੀ।
ਹੂੰ। ਜੀ ਜੀ ਜੀ, ਬਿਲਕੁਲ। ਅਗਲੀ ਖਬਰ ਵੀ Punjab ਦੇ ਨਾਲ ਹੀ ਸੰਬੰਧਿਤ ਹੈ ਕਿ ਭਾਜਪਾ ਦੇ ਲੀਡਰਾਂ ਨੂੰ ਜਿਹੜਾ ਆ ਉਹ ਲਗਾਤਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ। ਤੁਹਾਨੂੰ ਗਿੱਲ ਸਾਹਿਬ ਕੀ ਲੱਗਦਾ ਕਿ ਇਹ ਗੱਲ ਜਾਇਜ਼ ਆ? ਜੇਕਰ ਤੁਸੀਂ ਕਿਸੇ ਦਾ ਵਿਰੋਧ ਕਰਨਾ ਹੈ ਤੇ ਹਾਂ ਉਹਨੂੰ ਵੋਟ ਨਾ ਦਿਓ ਤੁਸੀਂ, ਉਸ ਤਰੀਕੇ ਨਾਲ ਵੀ ਹੋ ਸਕਦਾ, ਕਿਸੇ ਨੂੰ ਪ੍ਰਚਾਰ ਤੋਂ ਰੋਕਣਾ ਜਾਂ ਐਵੇਂ ਕਰਨਾ ਕਿੰਨਾ ਕੁ ਜਾਇਜ਼ ਹੈਗਾ?
ਵੇਖੋ ਜੀ, ਜਿੱਥੋਂ ਤੱਕ ਕਿਸਾਨ ਮੂਵਮੈਂਟ ਜਿਹੜਾ ਅੰਦੋਲਨ ਹੈ ਨਾ, ਉਹਨਾਂ ਦੇ ਲੀਡਰਾਂ ਦਾ ਕਹਿਣਾ ਇਹ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਦੇ ਹਾਂ, ਸਿਰਫ ਕਾਲੇ ਝੰਡੇ ਦਿਖਾਉਂਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਸਾਡੇ ਨਾਲ ਮਾੜੀ ਕੀਤੀ ਹੈ, ਇਹਨਾਂ ਨੂੰ ਤੁਸੀਂ ਵੋਟ ਨਾ ਦਿਓ।
ਜੀ। ਹੂੰ। ਜੀ ਜੀ।
ਪਰ ਕੁਝ ਇੱਕ ਜਿਹੜੇ ਤੱਤੇ ਅਨਸਰ ਹੁੰਦੇ ਹਰ ਜਗ੍ਹਾ, ਉਹ ਜਦੋਂ ਇਹ ਨਾਰਾ ਦਿੰਦੇ ਆਪਣੇ ਪਿੰਡ 'ਚ ਨਹੀਂ ਵੜਨ ਦੇਵਾਂਗੇ, ਛਿੱਤਰ ਮਾਰਾਂਗੇ, ਇਹ ਚੀਜ਼ ਜਿਹੜੀ ਆ ਇਹ ਡੈਮੋਕ੍ਰੈਟਿਕ ਜਿਹੜੀਆਂ ਕਦਰਾਂ ਕੀਮਤਾਂ ਉਹਦੇ ਖਿਲਾਫ ਹੈ।
ਹੂੰ ਹੂੰ ਬਿਲਕੁਲ। ਹੂੰ।
ਤੇ ਦੂਜੇ ਪਾਸੇ ਆਪਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਭਾਰਤ ਦਾ ਇਲੈਕਸ਼ਨ ਕਮਿਸ਼ਨ ਬਣਿਆ, ਮੈਂ ਪਰਸੋਂ ਵੀ ਗੱਲ ਕੀਤੀ ਸੀਗੀ ਕਿ ਹੋ ਸਕਦਾ ਇਲੈਕਸ਼ਨ ਕਮਿਸ਼ਨ ਨੂੰ ਇਹ 'ਚ ਦਖਲ ਦੇਣਾ ਪਵੇ, ਕਿਉਂਕਿ ਲੈਵਲ ਪਲੇਇੰਗ ਦਾ ਫੀਲਡ ਹਰ ਇੱਕ ਨੂੰ ਮਿਲਣਾ ਜ਼ਰੂਰੀ ਆ।
ਜੀ ਜੀ। ਹੂੰ। ਬਿਲਕੁਲ ਬਿਲਕੁਲ।
ਜਿੱਥੇ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਇੱਕ ਧਿਰ ਨੂੰ ਜਿਹੜੀਆਂ ਸੰਸਥਾਵਾਂ ਨੇ ਉਹ ਸਪੋਰਟ ਕਰਦੀਆਂ ਨੇ, ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੀਆਂ, ਤੇ ਦੂਜੀਆਂ ਧਿਰਾਂ ਨੂੰ ਉਹ ਨਿੱਕੀ ਨਿੱਕੀ ਗੱਲ ਦੇ ਉੱਤੇ ਕਟਹਿਰੇ 'ਚ ਖੜਾ ਕਰਦੀਆਂ ਨੇ।
ਹੂੰ। ਜੀ।
ਇਸੇ ਤਰ੍ਹਾਂ ਹੀ ਜਦੋਂ ਇੱਕ ਪਾਰਟੀ ਨੂੰ ਪਿੰਡਾਂ 'ਚ ਨਾ ਵੜਨ ਦਾ ਸੱਦਾ ਦਿੱਤਾ ਜਾਂਦਾ ਤੇ ਕਿਸੇ ਹੱਦ ਤੱਕ ਉਹ ਫੇਅਰ ਨਹੀਂ ਆ। ਹਾਂ, ਕਿਸਾਨਾਂ ਨੂੰ ਰਾਈਟ ਆ, ਉਹ ਕਾਲੇ ਝੰਡਿਆਂ ਨਾਲ ਉਹਨਾਂ ਦਾ ਜਿੰਦਾਬਾਦ ਮੁਰਦਾਬਾਦ ਕਰਨ, ਤੇ ਪਰ ਉਹਨਾਂ ਨੂੰ ਆਪਣੀ ਗੱਲ ਕਹਿਣ ਦੇਣ, ਉਹਨਾਂ ਨੂੰ ਸਵਾਲ ਕਰਨ, ਪਰ ਉਹਨਾਂ ਦੀਆਂ ਜਿਹੜੀਆਂ ਮੀਟਿੰਗ ਆ ਉਹ ਰੋਕਣ ਦਾ ਯਤਨ ਨਾ ਕਰਨ।
ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ।
ਉਹਨਾਂ ਦਾ ਜ਼ਰੂਰ ਕਾਲੇ ਝੰਡੇ ਦਿਖਾਉਣ, ਚੰਗੇ ਢੰਗ ਨਾਲ ਉਹਦਾ ਪ੍ਰੋਟੈਸਟ ਕਰਨ, ਆਪਣੇ ਕੁਐਸਚਨ ਜਿਹੜੇ 12-13 ਬਣਾਏ ਆ ਕਿਸਾਨ ਲੀਡਰਾਂ ਨੇ, ਉਹ ਕੁਐਸਚਨ ਉਹਨਾਂ ਦੀਆਂ ਮੀਟਿੰਗ 'ਚ ਰੱਖਣ, ਭਲਾ ਉਹ ਕੀ ਜਵਾਬ ਦਿੰਦੇ ਆ, ਉਹ ਜਵਾਬ ਉਹਨਾਂ ਕੋਲ ਲੈਣ।
ਜੀ ਜੀ। ਹੂੰ। ਬਿਲਕੁਲ ਬਿਲਕੁਲ।
ਜੇ ਉਹ ਵਾਅਦੇ ਕਰਦੇ ਆ ਤੇ ਔਨ ਰਿਕਾਰਡ ਹੋਣਗੇ, ਤੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੇ ਇਲੈਕਸ਼ਨ ਦੌਰਾਨ ਇਹ ਗੱਲਾਂ ਕੀਤੀਆਂ ਸੀ, ਤਾਂ ਕਿ ਉਹਨਾਂ ਨੂੰ ਮੁੜ ਕੇ ਲੋਕ ਫਿਰ ਪੁੱਛ ਸਕਣ ਵੀ ਤੁਸੀਂ ਭਾਈ ਉਦੋਂ ਇਦਾਂ ਕਹਿੰਦੇ ਸੀ।
ਹੂੰ ਹੂੰ। ਜੀ। ਹੂੰ।
ਪਰ ਉਹਨਾਂ ਨੂੰ ਪਿੰਡਾਂ 'ਚ ਵੜਨੋਂ ਰੋਕਣਾ ਜਿਹੜਾ ਉਹ ਮੇਰੇ ਖਿਆਲ ਗੈਰ ਸੰਵਿਧਾਨਕ ਜਿਹੀ ਗੱਲ ਲੱਗਦੀ ਹੈ।
ਜੀ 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 ਜੀ। ਬਿਲਕੁਲ ਬਿਲਕੁਲ। ਅਗਲੀ ਖਬਰ ਜਿਹੜੀ ਆ ਉਹ ਫਿਰ ਇੱਕ ਨੈਸ਼ਨਲ ਖਬਰ ਜਿਹੜੀ ਉਹ ਕਰਦੇ ਆ ਕਿ ਰਾਹੁਲ ਗਾਂਧੀ ਜਿਹੜੇ ਆ ਉਹਨਾਂ ਦੇ ਵੱਲੋਂ ਜਿਹੜਾ ਆ ਉਹ ਅਮੇਠੀ ਤੋਂ ਤੇ ਪ੍ਰਿਯੰਕਾ ਗਾਂਧੀ ਦੇ ਵੱਲੋਂ ਰਾਏਬਰੇਲੀ ਤੋਂ ਚੋਣ ਜਿਹੜੀ ਆ ਉਹ ਲੜੀ ਜਾ ਸਕਦੀ ਆ। ਜਿਹੜੇ ਹੈਗੇ ਆ ਜ਼ਿਲ੍ਹਾ ਕਾਂਗਰਸ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜਿਹੜਾ ਆ ਉਹ ਕੀਤਾ ਗਿਆ ਸੀ। ਪਹਿਲਾਂ ਜਿਹੜੀ ਆ ਉਹ ਰਾਹੁਲ ਗਾਂਧੀ ਇਲੈਕਸ਼ਨ ਜਿਹੜੀ ਆ ਉਹ ਹਾਰ ਗਏ ਸਨ ਉਦੋਂ, ਤਾਂ ਹੁਣ ਤੁਸੀਂ ਕਿਵੇਂ ਦੇਖਦੇ ਹੋ?
ਅਰਿੰਦਰ, ਇਹ ਅਜੇ ਕਿਆਸ ਅਰਾਈਆਂ ਹੀ ਕਹੀਆਂ ਜਾ ਸਕਦੀਆਂ ਨੇ ਕਿ ਕਿਉਂਕਿ ਜਿਹੜੀਆਂ ਇਹ ਦੋ ਸੀਟਾਂ ਖਾਸ ਕਰ ਅਮੇਠੀ ਤੇ ਰਾਏਬਰੇਲੀ, ਇਹ ਨਹਿਰੂ ਪਰਿਵਾਰ ਦੀਆਂ ਕਿੰਨੀਆਂ ਜੱਦੀ ਸੀਟਾਂ ਮੰਨੀਆਂ ਜਾਂਦੀਆਂ ਨੇ।
ਜੀ। ਬਿਲਕੁਲ ਬਿਲਕੁਲ।
ਜਿਵੇਂ ਆਪਾਂ ਕਈ ਗੱਲ ਕਰਦੇ ਹਾਂ ਕਿ ਛੋਟੇ-ਮੋਟੇ ਲੀਡਰ ਵੀ ਇੱਕ ਵਾਰ ਟਿਕਟ ਹਾਸਲ ਕਰਨ ਤੋਂ ਬਾਅਦ ਕਹਿੰਦੇ ਆ ਕਿ ਮੇਰਾ ਜੱਦੀ ਹਲਕਾ ਆ, ਤੇ ਉਹ ਕੋਈ ਵੱਡਾ ਪਰਿਵਾਰ ਹੈ, ਰਾਜਸੀ ਪਰਿਵਾਰ ਆ, ਤੇ ਉਹਨਾਂ ਦਾ ਭਾਰਤ ਦੀ ਰਾਜਨੀਤੀ ਤੇ ਕਾਫੀ ਇੰਪੈਕਟ ਰਿਹਾ ਤੇ ਅਜੇ ਵੀ ਹੈ।
ਹੂੰ ਹੂੰ ਹੂੰ। ਹੂੰ। ਬਿਲਕੁਲ। ਹੂੰ। ਜੀ ਜੀ।
ਬੜੀ ਵੱਡੀ ਪਾਰਟੀ ਹੈ, ਸਭ ਤੋਂ ਵੱਡੀ ਪੁਰਾਣੀ ਤੇ ਵੱਡੀ ਪਾਰਟੀ ਜਿਹਨੂੰ ਉਹ ਲੀਡ ਕਰਦੇ ਆ, ਤੇ ਉਹਨਾਂ ਦਾ ਵਕਾਰ ਪਿਛਲੇ ਸਮੇਂ ਖੁੱਸਿਆ ਸੀਗਾ ਤੇ ਅਮੇਠੀ ਉਹਨਾਂ ਕੋਲ ਲਗਭਗ ਖੁੱਸ ਗਿਆ ਸੀ।
ਬਿਲਕੁਲ, ਪੁਰਾਣੀ ਤੇ ਵੱਡੀ ਪਾਰਟੀ ਜੀ। ਹੂੰ ਹੂੰ
ਤੇ ਇਸ ਵਾਰ ਸੋਨੀਆ ਗਾਂਧੀ ਹੋਰਾਂ ਨੂੰ ਤੇ ਰਾਜ ਸਭਾ 'ਚ ਭੇਜ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਸਿਹਤ ਵੀ ਅਲਾਉ ਨਹੀਂ ਕਰਦੀ ਕਿ ਉਹ ਇਸ ਤਰ੍ਹਾਂ ਦੀ ਲੜਾਈ ਜਿਹੜੀ ਉਹ ਸਿੱਧੇ ਤੌਰ ਤੇ ਦੇ ਸਕਣ।
ਹੂੰ। ਜੀ। ਹੂੰ
ਤੇ ਰਾਹੁਲ ਗਾਂਧੀ ਹੋਰਾਂ ਨੂੰ ਵੀ ਲੱਗਦਾ ਹੈ ਕਿ ਜਦੋਂ ਭਾਰਤ ਜੋੜੋ ਯਾਤਰਾ ਤੇ ਨਿਆਂ ਯਾਤਰਾ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਤਬਾ ਬਣਿਆ ਦੁਬਾਰਾ, ਉਹਨਾਂ ਦੀ ਥੋੜ੍ਹੀ ਪਹਿਚਾਣ ਇੱਕ ਸੁਚੱਜੇ ਲੀਡਰ ਦੇ ਤੌਰ ਤੇ ਲੋਕਾਂ ਦੇ ਵਿੱਚ ਗਈ ਆ, ਤੇ ਉਹਦੇ ਬਦੌਲਤ ਹੀ ਉਹਨਾਂ ਨੇ ਵਧੀਆ ਮੈਨੀਫੈਸਟੋ ਦਿੱਤਾ, ਲੋਕਾਂ ਨੂੰ ਚੰਗੇ ਵਾਅਦੇ ਕੀਤੇ ਆ, ਤੇ ਉਹ ਦੁਬਾਰਾ ਆਪਣੇ ਉਹਨਾਂ ਜਿਹੜੇ ਖਾਨਦਾਨ ਦੇ ਜਿਹੜੇ ਜ਼ੋਰ ਵਾਲੇ ਹਲਕੇ ਸੀ, ਜਿੱਥੇ ਉਹਨਾਂ ਦਾ ਕਾਫੀ ਪ੍ਰਭਾਵ ਹੁੰਦਾ ਸੀ, ਔਰ ਕੰਮ ਵੀ ਬੜਾ ਕੀਤਾ ਉਹਨਾਂ ਨੇ।
ਹੂੰ। ਹੂੰ ਜੀ। ਹੂੰ ਹੂੰ
ਇਹ ਨਹੀਂ ਆ ਵੀ ਅਮੇਠੀ 'ਚ ਕੰਮ ਨਹੀਂ ਹੋਇਆ, ਅਮੇਠੀ 'ਚ ਇਹਨਾਂ ਦੇ ਵੇਲੇ ਕਾਫੀ ਕੰਮ ਹੁੰਦੇ ਰਹੇ ਔਰ ਇਹਨਾਂ ਦਾ ਰਾਜੀਵ ਗਾਂਧੀ ਜਿੱਤਦੇ ਰਹੇ, ਇੰਦਰਾ ਜਿੱਤਦੇ ਰਹੇ, ਫਿਰ ਇਹ ਆਪਣੇ ਸਾਰੇ ਵਾਰੀ-ਵਾਰੀ ਉਹਨਾਂ ਦੇ ਪਰਿਵਾਰ ਦੇ ਜੀ ਉੱਥੋਂ ਜਿੱਤੇ ਆ।
ਜੀ। ਹੂੰ ਬਿਲਕੁਲ ਜੀ।
ਤੇ ਇਸ ਕਰਕੇ ਉਹ ਦੁਬਾਰਾ ਚਾਹੁੰਦੇ ਆ ਕਿ ਜਿਹੜੀ ਸਿਮਰਤੀ ਇਰਾਨੀ ਆ, ਉਹਦਾ ਵੀ ਇਸ ਵੇਲੇ ਕੋਈ ਬਹੁਤਾ ਵਕਾਰ ਨਹੀਂ ਆ।
ਹੂੰ
ਆਪਾਂ ਵੇਖ ਰਹੇ ਹਾਂ ਕਿ ਉਹ ਵੀ ਊਟ ਪਟਾਂਗ ਦੇਣ ਨੂੰ ਕਾਫੀ ਜ਼ਿਆਦਾ ਹੁਸ਼ਿਆਰ ਹੈ, ਤੇ ਉਹਨੂੰ ਜਿੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਕੇਂਦਰ ਸਰਕਾਰ 'ਚ ਮੋਦੀ ਨੇ ਦਿੱਤੀਆਂ, ਉਹਦੇ ਬਾਰੇ ਵੀ ਬੜੀ ਚਰਚਾ ਹੁੰਦੀ ਰਹੀ ਆ ਵੱਖ-ਵੱਖ ਚੈਨਲਾਂ ਤੇ ਕਿ ਇੱਕ +2 ਪੜ੍ਹੀ ਹੋਈ ਲੜਕੀ ਆ ਤੇ ਉਹਨੂੰ ਤੁਸੀਂ ਹਿੰਦੁਸਤਾਨ ਦੀਆਂ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਹਿਊਮਨ ਦੀ ਉਹਦੇ ਬਣਾ ਦਿੰਦੇ ਹੋ ਤੁਸੀਂ ਮੰਤਰੀ, ਤੇ ਉਹ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਅਟਪਟਾ ਲੱਗਿਆ ਰਿਹਾ, ਤੇ ਉਹ ਬਿਆਨ ਵੀ ਕਈ ਵਾਰ ਬੜੇ ਕੁਚੱਜੇ ਢੰਗ ਨਾਲ ਦਿੰਦੇ ਆ।
ਹੂੰ ਹੂੰ ਜੀ। ਹੂੰ ਹੂੰ ਜੀ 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 ਜੀ। ਹੂੰ ਬਿਲਕੁਲ।
ਤੇ ਜੇ ਅਮੇਠੀ ਤੋਂ ਰਾਹੁਲ ਗਾਂਧੀ ਆ ਜਾਂਦੇ ਆ ਤੇ ਸਿਮਰਤੀ ਇਰਾਨੀ ਲਈ ਵੀ ਇੱਕ ਖਤਰਾ ਪੈਦਾ ਹੋ ਸਕਦਾ।
ਹੂੰ ਜੀ।
ਪਰ ਜਦੋਂ ਵਾਰ-ਵਾਰ ਉਹਨਾਂ ਦੇ ਜ਼ਿਲ੍ਹਾ ਜਿਹੜੇ ਉੱਥੋਂ ਦੇ ਪ੍ਰਦੇਸ਼ ਪ੍ਰਧਾਨ ਨੇ, ਉਹਨਾਂ ਨੂੰ ਪੁੱਛਿਆ ਜਾਂਦਾ ਵੀ ਫਿਰ ਤੁਸੀਂ ਅਨਾਉਂਸ ਕਿਉਂ ਨਹੀਂ ਕਰਦੇ, ਤੇ ਕਹਿ ਰਹੇ ਆ ਕਿ 26 ਤਰੀਕ ਦਾ ਇੰਤਜ਼ਾਰ ਕਰੋ।
ਹੂੰ ਜੀ।
ਵਾਇਨਾਡ ਜਿੱਥੇ ਉਹ ਲੜ ਰਹੇ ਆ, ਉੱਥੇ 26 ਤਰੀਕ ਨੂੰ ਵੋਟਾਂ ਵਾਲਾ ਕੰਮ ਖਤਮ ਹੋ ਜਾਣਾ ਤੇ ਇੱਥੇ ਪਰਚੇ ਭਰਨ ਦਾ ਕੰਮ ਸ਼ੁਰੂ ਹੋਣਾ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਹੋ ਸਕਦਾ ਕਿ ਐਨ ਲਾਸਟ ਮੂਮੈਂਟ ਤੇ ਸਿਮਰਤੀ ਇਰਾਨੀ ਵਾਸਤੇ ਇੱਕ ਵੱਡਾ ਚੈਲੰਜ ਜਿਹੜਾ ਉਹ ਬਣ ਜੇ, ਜੇ ਰਾਹੁਲ ਗਾਂਧੀ ਇੱਥੋਂ ਵੀ ਦੁਬਾਰਾ ਲੜਨ ਦੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਜੀ
ਪਰ ਉਹਨਾਂ ਵਾਇਨਾਡ ਨੂੰ ਆਪਣੇ ਆਪ ਨੂੰ ਸਿਕਿਉਰ ਕਰਨ ਤੋਂ ਬਾਅਦ ਹੀ ਇਹ ਫੈਸਲਾ ਲੈਣਗੇ।
ਜੀ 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 ਬਿਲਕੁਲ। ਪ੍ਰੋਗਰਾਮ ਦਾ ਸਮਾਂ ਜਿਹੜਾ ਲਗਭਗ ਸਮਾਪਤ ਹੈ ਤੇ ਥੋੜ੍ਹੇ ਹੀ ਟਾਈਮ ਦੇ ਵਿੱਚ ਇੱਕ ਸਵਾਲ ਜਿਹੜਾ ਜਾਂਦੇ ਜਾਂਦੇ ਲਵਾਂਗੇ ਕਿ ਈਡੀ ਤੋਂ ਬਾਅਦ ਦੇ ਵਿੱਚ ਸੀਬੀਆਈ ਨੇ ਬੀਆਰਐਸ ਦੀ ਜਿਹੜੀ ਲੀਡਰ ਆ ਕਵਿਤਾ, ਉਸ ਨੂੰ ਜਿਹੜਾ ਆ ਉਹ ਦੁਬਾਰਾ ਪੁੱਛਗਿੱਛ ਜਿਹੜੀ ਆ ਸ਼ੁਰੂ ਕੀਤੀ ਆ। ਸੋ ਇਹ ਖਬਰ ਕੀ ਹੈਗੀ ਆ?
ਇਹ ਚੰਦਰਬਾਬੂ ਨਾਇਡੂ ਹੋਰਾਂ ਦੀ ਬੇਟੀ ਹੈ ਜੀ, ਤੇ ਇਹਨਾਂ ਦਾ ਨਾਂ ਜਿਹੜੀ ਐਕਸਾਈਜ਼ ਪਾਲਿਸੀ ਆ ਉਹਦੇ ਵਿੱਚ ਲੈਣ ਦੇਣ ਦੇ ਵਿੱਚ ਬੋਲਦਾ ਸੀਗਾ।
ਜੀ
ਪਹਿਲਾਂ ਅਰੈਸਟ ਇਹਨਾਂ ਦੀ ਹੋਈ ਸੀਗੀ ਤੇ ਨਾਇਰ ਦੀ ਹੋਈ ਸੀ ਤੇ ਫਿਰ ਇਹਨਾਂ ਦੀ ਹੋਈ, ਤੇ ਇੱਥੋਂ ਹੀ ਅੱਗੇ ਕਲੂ ਲੈ ਕੇ ਜਿਹੜੀ ਆ ਈਡੀ ਆ ਉਹਨਾਂ ਨੇ ਕਾਫੀ ਸਾਰੇ ਕੇਸ ਦਰਜ ਕੀਤੇ।
ਜੀ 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 ਜੀ। ਹੂੰ ਹੂੰ
ਇਹ ਖੁਦ ਵੀ ਬੀਬੀ ਜਿਹੜੀ ਆ ਉਹ ਜੇਲ੍ਹ 'ਚ ਆ, ਤੇ ਵੈਸੇ ਤਾਂ ਹੁਣ ਕਾਫੀ ਜਾਣੇ ਜੇਲ੍ਹ 'ਚ ਆ ਉੱਥੇ, ਸ਼ਾਇਦ ਪਤਾ ਨਹੀਂ ਹੁਣ ਅੰਦਰ ਇਹਨਾਂ ਨੂੰ ਮਿਲਣ ਦਿੰਦੇ ਆ ਕਿ ਨਹੀਂ, ਕਿਸ ਤਰ੍ਹਾਂ ਦਾ ਅਸੂਲ ਆ, ਰੂਲ ਆ ਉੱਥੋਂ ਦੇ।
ਜੀ। ਹੂੰ ਜੀ ਜੀ
ਤੇ ਜਿੰਨੇ ਕੁ ਐਕਸਾਈਜ਼ ਘੁਟਾਲੇ ਵਾਲੇ ਦੋਸ਼ੀ ਬਣਾਏ ਗਏ ਆ ਸਰਕਾਰਾਂ ਵੱਲੋਂ ਜਾਂ ਈਡੀ ਵੱਲੋਂ, ਉਹ ਸਾਰੇ ਇੱਕੋ ਜਗ੍ਹਾ ਤਿਹਾੜ ਜੇਲ੍ਹ 'ਚ ਹੀ ਲਗਭਗ ਬੰਦ ਆ।
ਜੀ। ਹੂੰ
ਤੇ ਇਹਨਾਂ ਦਾ ਕਵਿਤਾ ਹਰਾਂ ਦੀ ਜਿਹੜੀ ਆ ਗ੍ਰਿਫਤਾਰੀ ਹੁਣ ਜੇਲ੍ਹ 'ਚ ਰਹਿੰਦਿਆਂ ਹੋਇਆਂ ਵੀ ਈਡੀ ਨੇ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਹੁਣ ਸੀਬੀਆਈ ਵਿੱਚ ਦਖਲ ਦਿੱਤਾ ਤੇ ਸੀਬੀਆਈ ਨੇ ਉਹਨਾਂ ਦੀ ਅਰੈਸਟ ਪਾਈ ਆ।
ਹੂੰ ਜੀ ਜੀ।
ਹਾਲਾਂਕਿ ਉਹ ਅੱਜ ਜਿਹੜਾ ਲੰਘ ਰਿਹਾ ਦਿਨ ਆ ਵੀਰਵਾਰ, ਉਹ ਜੇਲ੍ਹ 'ਚ ਹੀ ਰਹਿਣਗੇ ਤੇ ਕੱਲ੍ਹ ਸ਼ੁੱਕਰਵਾਰ ਜਿਹੜੀ ਸੀਬੀਆਈ ਕੋਰਟ ਆ ਉਹਦੇ ਵਿੱਚ ਉਹਨਾਂ ਦੀ ਪੇਸ਼ੀ ਜਿਹੜੀ ਹੋਊਗੀ।
ਹੂੰ ਜੀ ਜੀ
ਹੋ ਸਕਦਾ ਸੀਬੀਆਈ ਕੋਲ ਕੋਈ ਨਵੇਂ ਜਿਹੜੇ ਖੁਲਾਸੇ ਹੋਏ ਹੋਣ ਜਿਹਦਾ ਕਰਕੇ ਇਹ ਸਭ ਕੁਝ ਹੋ ਰਿਹਾ, ਤੇ ਇਹਦੇ ਨਾਲ ਆਮ ਆਦਮੀ ਪਾਰਟੀ ਦੀਆਂ, ਕੇਜਰੀਵਾਲ ਹੋਰਾਂ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਨੇ ਉਹ ਹੋਰ ਵਧਣਗੀਆਂ, ਤੇ ਆਉਣ ਵਾਲੇ ਦਿਨਾਂ 'ਚ ਕਿੱਧਰ ਨੂੰ ਜਾਏਗਾ ਸਾਰਾ ਐਕਸਾਈਜ਼ ਵਾਲਾ ਮਾਮਲਾ, ਇਹਦੇ ਤੇ ਸਭ ਦੀ ਨਿਗਾਹ ਹੋਈ ਹੈ।
ਜੀ। ਬਿਲਕੁਲ। ਹੂੰ ਜੀ ਜੀ। ਹੂੰ ਜੀ
ਪਰ ਕੁਝ ਲੋਕਾਂ ਦਾ ਇਹ ਵੀ ਹਰਿੰਦਰ ਮੰਨਣਾ, ਗੱਲ ਲੰਬੀ ਨਾ ਹੋ ਜੇ, ਕਿਹਾ ਜਾਂਦਾ ਹੈ ਕਿ ਜਿਹੜਾ ਇੰਡੀਆ ਗਠਬੰਧਨ ਬਣਿਆ, ਉਹਨਾਂ ਤੋਂ ਧਿਆਨ ਲਾਂਭੇ ਕਰਨ ਲਈ ਇੱਕ ਜਿਹੜੀ ਇਸ ਵੇਲੇ ਰਾਜ ਸੱਤਾ ਤੇ ਕਾਬਜ ਪਾਰਟੀ ਆ, ਉਹਨਾਂ ਦਾ ਡਿਜ਼ਾਈਨ ਕੀਤਾ ਹੋਇਆ ਸਾਰਾ ਕੰਮ ਆ ਕਿ ਸਾਰੀ ਗੱਲ ਨੂੰ ਕੇਜਰੀਵਾਲ ਬਨਾਮ ਬੀਜੇਪੀ ਬਣਾਈ ਰੱਖੋ, ਤਾਂ ਕਿ ਰਾਹੁਲ ਗਾਂਧੀ, ਕਾਂਗਰਸ ਤੇ ਜਿਹੜਾ ਬਾਕੀ ਗਰੁੱਪ ਬਣਿਆ ਉਹਦੀ ਸ਼ਕਤੀ ਲੋਕਾਂ ਤੱਕ ਪਹੁੰਚ ਨਾ ਸਕੇ, ਲੋਕਾਂ ਨੂੰ ਲੱਗੇ ਇਹ ਇਗਨੋਰ ਕਰੋ ਇਹਨਾਂ ਨੂੰ ਵੀ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਇਹ ਤਾਂ ਕੋਈ ਚੀਜ਼ ਹੀ ਨਹੀਂ ਹੈਗੀ।
ਜੀ। ਜੀ ਜੀ ਹੂੰ ਹੂੰ ਜੀ ਜੀ ਹੂੰ ਜੀ ਹੂੰ ਬਿਲਕੁਲ।
ਯਾਨੀ ਕਿ ਹੈਡਲਾਈਨ ਬਣਾਉਣ ਲਈ ਰੋਜ਼ ਇੱਕ ਨਵੀਂ ਚੀਜ਼ ਆ ਜਾਂਦੀ ਆ।
ਜੀ ਹੂੰ
ਜਿੱਦਾਂ ਅੱਜ ਹੀ ਦੇਖੋ ਕਿ ਜਿਹੜੀ ਉਹਨਾਂ ਨੇ 1 ਲੱਖ ਵਾਲੀ ਗੱਲ ਕੀਤੀ ਆ ਰਾਜਸਥਾਨ 'ਚ ਕੱਲ ਵੀਰਵਾਰ ਵਾਲੇ ਦਿਨ, ਤੇ ਉਹਨੂੰ ਕਾਊਂਟਰ ਕਰਨ ਲਈ ਅਗਲੀ ਖਬਰ ਜਿਹੜੀ ਆ ਉਹ ਛੱਡ ਦਿੱਤੀ ਜਾਂਦੀ, ਸ਼ਕੂਫਾ ਛੱਡ ਦਿੱਤਾ ਜਾਂਦਾ ਕਿ ਉਹ ਖਬਰ ਜਿਹੜੀ ਆ ਉਹ ਪਿਛਲੇ ਪੰਨਿਆਂ ਤੇ ਚੱਲ ਜੇ ਤੇ ਪਹਿਲੀ ਖਬਰ ਇਹ ਬਣ ਜੇ।
ਜੀ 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 ਬਿਲਕੁਲ। ਹੂੰ ਹੂੰ ਜੀ
ਤੇ ਕਿਤੇ ਨਾ ਕਿਤੇ ਇਹ ਇੱਕ ਡਿਜ਼ਾਈਨ ਕੀਤਾ ਸਿਸਟਮ ਵੀ ਹੋ ਸਕਦਾ ਕਿ ਲੜਾਈ ਨੂੰ ਇਦਾਂ ਸ਼ੋਅ ਕਰੋ।
ਹੂੰ ਵੀ ਬਿਲਕੁਲ।
23 ਸੀਟਾਂ ਤੇ ਲੜ ਰਹੀ ਆ ਆਮ ਆਦਮੀ ਪਾਰਟੀ, ਉਹਦੇ ਨਾਲ ਟਕਰਾਅ ਕਿੰਨਾ ਗਿਆ ਜੀ ਇਹਦਾ ਭਾਰਤੀ ਜਨਤਾ ਪਾਰਟੀ ਦਾ, ਸਿੱਧੀ ਲੜਾਈ ਤੇ ਕਾਂਗਰਸ ਨਾਲ ਆ ਉਹਨਾਂ ਦੀ ਜਾਂ ਉਸ ਪੂਰੇ ਗਰੁੱਪ ਨਾਲ ਆ।
ਹਾਂਜੀ। ਹੂੰ ਬਿਲਕੁਲ।
ਉਹ ਸਿਰਫ ਟਾਰਗੇਟ ਕਰ ਰਹੇ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੂੰ ਤਾਂ ਕਿ ਲੋਕਾਂ ਦਾ ਧਿਆਨ ਜਿਹੜਾ ਵਾ ਉਹ ਥਿੜਕਿਆ ਰਵੇ ਤੇ ਉਹ ਜਿਹੜੀ ਉਹਨਾਂ ਦੀ ਇੰਡੀਆ ਵਾਲਿਆਂ ਦੀ ਬੇਸਿਕ ਮੂਵਮੈਂਟ ਆ ਉਹਨੂੰ ਡੀਰੇਲ ਕੀਤਾ ਜਾਵੇ।
ਹੂੰ ਜੀ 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 ਬਿਲਕੁਲ। ਇਹ ਇਸ ਗਰੁੱਪ ਤੋਂ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਖਤਰਾ ਜਿਹੜਾ ਉਹ ਬਣਿਆ ਹੋਇਆ। ਇਸੇ ਤਰੀਕੇ ਦੇ ਨਾਲ ਹੀ ਇਸ ਨੂੰ ਜਿਹੜਾ ਡਿਵਾਈਡ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਜਿਹੜਾ ਆ ਉਹ ਇੱਕ ਤਰੀਕੇ ਨਾਲ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਕਿ ਬਹੁਤ ਵੱਡੀ ਜਿਹੜੀ ਗੱਲ ਹੈ ਜਾਂ ਇੱਦਾਂ ਹੋ ਰਿਹਾ ਵਾ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਹੈ ਉਹ ਸਮਾਪਤ ਹੈ। ਗਿੱਲ ਸਾਹਿਬ, ਤੁਹਾਡਾ ਬਹੁਤ ਧੰਨਵਾਦ ਖਬਰਾਂ ਦੇ ਵਿਸਥਾਰ ਵਾਸਤੇ ਤੇ ਦਰਸ਼ਕਾਂ ਨੂੰ ਅਸੀਂ ਕਹਿੰਦੇ ਹਾਂ ਕਿ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰੋ, ਸਾਨੂੰ ਫੀਡਬੈਕ ਵੀ ਜ਼ਰੂਰ ਦਿਆ ਕਰੋ ਤੇ ਹੋਰ ਨਵੇਂ ਪ੍ਰੋਗਰਾਮ ਲੈ ਕੇ ਵੀ ਫਿਰ ਅਸੀਂ ਹਾਜ਼ਰ ਹੁੰਦੇ ਰਹਾਂਗੇ। ਸੋ ਇੱਥੇ ਹੀ ਆਗਿਆ ਚਾਹਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਬਹੁਤ ਧੰਨਵਾਦ।